ਜਾ ਰਹੇ ਸੀ?
ਮੋਟਰਸਾਈਕਲ ਤੇ ਜਾ ਰਹੇ ਤੇ।
ਪਤੀ ਪਤਨੀ?
ਹਾਂ, ਅਸੀਂ ਭੋਗ ਤੇ ਵੀ ਗਏ ਆਂ ਇਹਦੇ।
ਦੋਵਾਂ ਦੀ ਡੈਥ ਹੋ ਗਈ ਸੀ?
ਹਾਂ, ਦੋਵਾਂ ਦੇ ਮਰ ਗਏ ਤੇ ਵਿਚਾਰੇ।
ਹਾਏ ਹਾਏ।
ਮਰ ਗਿਆ ਸੀ ਕੋਈ।
ਅੱਛਾ।
ਵਧੀਆ ਬੰਦਾ ਸੀ ਇੱਕ ਨੰਬਰ 'ਚ।
ਠੀਕ ਹੈ।
ਸਿੱਧੂਪੁਰ ਬਣਾਈ ਆ ਨਾ, ਵਿੱਚੇ ਉਗਰਾਹਾਂ ਵਾਲੇ ਸੀ ਸਾਰੇ ਵਿੱਚੇ ਤੇ।
ਸਿੱਧੂਪੁਰ ਚ ਤੇ ਪਹਿਲਾਂ?
ਸਿੱਧੂਪੁਰ ਚ ਤੇ, ਸਿੱਧੂਪੁਰ ਤੋਂ ਤਾਂ ਤੈਨੂੰ ਕਹਤਾ ਵੀ ਲੱਖੋਵਾਲ ਨਾਲੋਂ ਜਦੋਂ ਸਿੱਧੂਪੁਰ ਅੱਡ ਬਣਾਈ ਹੈ, ਸਾਰੇ ਇਹ ਉਗਰਾਹਾਂ ਵਾਲੇ, ਝੰਡਾ ਸਿੰਘ, ਸੁਖਦੇਵ ਕੋਕਰੀ, ਸਰਜੀਤਪੁਰ, ਰੁਲਦੂ ਮਾਨਸਾ, ਸਾਰੇ ਲੱਖੋਵਾਲ ਨਾਲੋਂ ਟੁੱਟ ਕੇ ਇੱਧਰ ਆ ਗਏ, ਸਿੱਧੂਪੁਰ 'ਚ ਆ ਗਏ।
ਅੱਛਾ।
ਸਿੱਧੂਪੁਰ ਪੰਜਾਬ ਦਾ ਪ੍ਰਧਾਨ ਬਣਾਤਾ।
ਠੀਕ ਹੈ।
ਰੁਲਦੂ ਮਾਨਸਾ ਮੀਤ ਪ੍ਰਧਾਨ ਬਣਾਤਾ ਪੰਜਾਬ ਦਾ। ਲੱਖੋਵਾਲ ਅੱਜ ਤੋਂ 50 ਸਾਲ ਪਹਿਲਾਂ ਸਾਡੇ ਪਿੰਡ 'ਚ ਆਇਆ ਸੀ। ਇਹ ਕੰਮ ਪਸੌਰਾ ਕਰਨ ਲੱਗ ਗਏ ਤੇ ਰੁਲਦੂ ਮਾਨਸਾ ਗੱਲਾਂ ਜਿਹੀਆਂ ਕਰਨ ਲੱਗ ਗਏ ਵੀ ਆਪਾਂ ਨੂੰ ਵੋਟਾਂ ਬਿਨਾਂ ਨਹੀਂ ਸਰਨਾ, ਆਪਣਾ ਮੰਤਰੀ ਜੇ ਕੋਈ ਉੱਥੇ ਅਸੈਂਬਲੀ ਦੇ ਵਿੱਚ ਜਾਊ ਤਾਂ ਆਪਣੀਆਂ ਮੰਗਾਂ ਮੰਨੀਆਂ ਜਾਣਗੀਆਂ, ਹੋਰ ਗੱਲ।
ਇਹ ਰੁਲਦੂ ਮਾਨਸਾ?
ਹਾਂ, ਰੁਲਦੂ ਮਾਨਸਾ। ਫਿਰ ਇਹ ਵੀ ਫੜ ਲਏ ਉੱਥੇ ਤੌੜੇ ਨਾਲ ਤੇ ਬਾਦ ਨਾਲ ਸਟੇਟ ਦੇ, ਹੋਰ ਕਈ ਥੋਂ ਫੜੇ। ਮੈਨੂੰ ਫੋਨ ਕਰਿਆ ਜੋਗਿੰਦਰ ਨੇ, ਦਾਰੂ ਪੀਂਦਾ ਸੀ ਇਹ ਬਹੁਤ, ਦਾਰੂ ਨੇ ਹੁਣੇ ਛੱਡੀ ਹੈ। ਚਲ ਹੱਥ ਨੇ ਟੋਕ, ਕਹਿੰਦਾ, "ਬਲਦੇਵ, ਪਸੌਰਾ ਬਹੁਤ ਤੰਗ ਕਰਦਾ ਹੈ।" ਮੈਂ ਹਾਂ।
ਅੱਛਾ।
ਨਿੰਦਿਆ ਕਰੀ ਜਾਣੇ ਜੋਗਿੰਦਰ ਦੀ। ਜੋਗਿੰਦਰ ਨੂੰ ਜਿੰਨੀਆਂ ਮਾਵਾਂ ਭੈਣ ਦੀਆਂ ਗਾਲਾਂ ਮਨਜੀਤ ਨੇ ਦਿੱਤੀਆਂ ਨੇ, ਕਿਸੇ ਨੇ ਦਿੱਤੀਆਂ ਨਹੀਂ। ਰੁਲਦੂ ਮਾਨਸਾ।
ਇਹਨੇ ਰੁਲਦੂ ਮਾਨਸਾ ਹੋਰਾਂ ਨੇ ਕਦੋਂ ਬਣਾਈ ਹੈ?
ਰੁਲਦੂ ਮਾਨਸਾ ਹੋਰੀਂ ਤਾਂ ਫਿਰ ਇਹ ਕੱਲੇ ਕੱਲੇ ਹੋ ਗਏ। ਇਹਦੇ ਧਰਨੇ ਦੇ ਵਿੱਚ ਇਹਨਾਂ ਦੀ ਚਰਚਾ ਚੱਲਦੀ ਰਹੀ ਬੜੀ। ਇਹਨਾਂ ਨੇ ਜਿਹੜਾ ਪੈਸਾ ਸੀ ਬਾਹਰੋਂ ਕਰੋੜਾਂ ਦੀ ਤਾਦਾਦ ਚ ਆਇਆ, ਅਰਬਾਂ ਦੀ ਚ।
ਠੀਕ ਹੈ।
ਪੰਡਾਂ ਰੁਪਈਆਂ ਦੀਆਂ ਲੋਕਾਂ ਦੇ ਮੁੰਡਿਆਂ ਨੇ ਭੇਜੀਆਂ ਨੇ। ਇਹਦੇ ਨਾਲ ਜ਼ਿਲ੍ਹੇ ਦਾ ਪ੍ਰਧਾਨ ਹੈ ਜੀ, ਆਹ ਖਾਤੇ ਦੇ ਵਿੱਚ ਪੈਸੇ ਭੇਜ ਦਿਓ। ਉਹਨੇ ਦਿੱਲੀ ਸਾਰੇ ਬੈਂਕਾਂ 'ਚ ਖਾਤੇ ਖੁਲ੍ਹਾਏ ਹੋਏ ਸੀ, ਉੱਥੇ ਪੈਸੇ ਇਹਨਾਂ ਦੇ ਖਾਤੇ 'ਚ ਆਈ ਗਏ ਇਹ।
ਦਿੱਲੀ?
ਦਿੱਲੀ, ਹਾਂ। ਕਿਉਂ ਮੈਂ ਇਹਦੇ ਗੁਪਤ ਵਿੱਚ ਰਹਿੰਦਾ ਸੀ, ਨੀਵੀਂ ਜਿਹੀ ਪਾ ਕੇ ਬਹਿ ਜਾਂਦੀ, ਕਦੇ ਅੱਖਾਂ ਮੀਚ ਲਈਆਂ ਕਬੂਤਰ ਜਿਉਂ, ਕਦੇ ਕੁਛ ਕਰ ਲਿਆ।
ਠੀਕ ਹੈ।
ਹਾਂ, ਉਹ ਸਾਰੀਆਂ ਗੁਪਤ, ਉਹ ਕਹਿੰਦਾ ਮੇਰੇ ਖਾਤੇ 'ਚ ਤਾਂ ਇੰਨੇ ਆ ਗਏ ਮੇਰੇ।
ਨਾ, ਜਦੋਂ ਦਿੱਲੀ ਅੰਦੋਲਨ ਸੀ ਉਦੋਂ ਤੁਸੀਂ ਨਾਲ ਤੇ ਇਹਨਾਂ ਦੇ?
ਹਾਂ, ਉਦੋਂ ਨਾਲ ਤਾਂ ਹੈਗੀ ਤੇ ਉਗਰਾਹਾਂ ਦੇ।
ਅੱਛਾ, ਨਾਲ ਸੀ ਤੁਸੀਂ?
ਹਾਂ, ਉਦੋਂ ਨਾਲ ਤੇ ਮੈਂ 11 ਮਹੀਨੇ, 12 ਮਹੀਨੇ ਮੇਰੀ ਡਿਊਟੀ ਤੇ ਉੱਥੇ ਦਿੜ੍ਹਬਾ ਬਲਾਕ ਬਣਾ ਲਿਆ ਸੀ ਅਸੀਂ ਨੇ।
ਠੀਕ ਹੈ।
ਦੂਸਰੇ ਆਗੂ ਤਾਂ ਘੱਟ ਜਾਂਦੇ, ਮੈਂ ਹੀ ਸੀ ਦਿੱਲੀ ਦੇ ਵਿੱਚ।
ਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿਹੜਾ ਪਿੰਡ ਹੈ?
ਉੱਭਿਆ ਪਿੰਡ ਹੈ ਜੀ।
ਉੱਭਿਆ। ਸ਼ੁਭ ਨਾਮ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ। ਤੇ ਸਾਨੂੰ ਇੱਕ ਪਤਾ ਲੱਗਿਆ ਹੈ ਵੀ ਤੁਸੀਂ ਭਾਰਤੀ ਕਿਸਾਨ ਯੂਨੀਅਨ ਚ ਕਿਸਾਨ ਜਥੇਬੰਦੀਆਂ ਨਾਲ ਵੀ ਬਹੁਤ ਪੁਰਾਣਾ, 40-50 ਸਾਲ ਤੋਂ ਜੁੜੇ ਹੋਏ ਸੀ। ਤੇ ਅਚਾਨਕ ਫਿਰ ਗੁਰਦੁਆਰਾ ਸਾਹਿਬ ਦੀ ਸੇਵਾ ਵੱਲ ਕਿਵੇਂ ਆਇਆ ਧਿਆਨ?
ਗੁਰਦੁਆਰਾ ਦੀ ਸੇਵਾ ਵੱਲ ਧਿਆਨ ਮੇਰਾ ਜਦੋਂ ਇਹ ਜਥੇਬੰਦੀ 'ਚੋਂ ਮੈਂ ਆਊਟ ਹੋ ਗਿਆ।
ਸਭ ਤੋਂ ਪਹਿਲਾਂ ਕਿਹੜੀ ਜਥੇਬੰਦੀ 'ਚ ਤੇ ਤੁਸੀਂ?
ਸਭ ਤੋਂ ਪਹਿਲਾਂ ਅਸੀਂ ਲੱਖੋਵਾਲ 'ਚ ਕਰਿਆ ਮੈਂ 15 ਸਾਲ ਕੰਮ।
ਲੱਖੋਵਾਲ 'ਚ ਜੀ?
ਹਾਂ।
ਉਦੋਂ ਬਾਅਦ ਫਿਰ?
ਉਦੋਂ ਬਾਅਦ ਇਹ ਰਾਜੇਵਾਲ ਹੋ ਗਈ ਪਾਰਟੀ ਅੱਡ, ਰਾਜੇਵਾਲ 'ਚ ਵੀ ਕਰਿਆ ਮੈਂ 5-7 ਸਾਲ ਕੰਮ।
ਅੱਛਾ, ਲੱਖੋਵਾਲ ਤੋਂ ਬਾਅਦ ਰਾਜੇਵਾਲ ਬਣ ਗਈ।
ਜਦ ਇਹ ਮਲਕੀਤ ਹੁੰਦਾ ਸੀ, ਝੰਡਾ ਸਿੰਘ ਆਪਣਾ ਪ੍ਰਧਾਨ ਹੁੰਦਾ ਸੀ ਮੰਗਵਾਲੀਆ।
ਠੀਕ ਹੈ।
ਆਪਣਾ ਨਰੰਗ ਗਵਾਰਾ ਹੁੰਦਾ ਸੀ। ਇਹ ਲੱਖੋਵਾਲ 'ਚ ਰਲੇ ਸਾਰੇ ਉਦੋਂ, ਜੋਗਿੰਦਰ ਹੁਣੀ ਉਦੋਂ।
ਜੋਗਿੰਦਰ ਉਗਰਾਹਾਂ ਵੀ ਨਾਲੇ ਸੀ?
ਹਾਂ, ਨਾਲੇ ਦੇ ਜ਼ਿਲ੍ਹੇ ਪ੍ਰਧਾਨ ਤੇ ਇਹ। ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਤੇ ਤੌੜੇ ਦੇ ਨਾਲ ਸਟੇਟ ਨੇ ਸਾਂਝੀ ਲਾ ਲਈ, ਤੌੜੇ ਨਾਲ ਇਹਨੇ ਆਪਦਾ ਲਾ ਲਈ ਸਟੇਟ ਉਦੋਂ।
ਲੱਖੋਵਾਲ ਨੇ?
ਲੱਖੋਵਾਲ ਨੇ।
ਗੁਰਚਰਨ ਸਿੰਘ ਟੌਹੜੇ ਨਾਲ?
ਹਾਂ।
ਅੱਛਾ।
ਅੱਛਾ, ਫੇਰ ਉਦੋਂ ਬਾਅਦ ਜਗਮੀਤ ਬਰਾੜ ਦੀ ਇੱਧਰ ਆਪਣਾ ਕਿਹੜੇ ਮੁਕਤਸਰ ਦੀ ਸੀਟ ਤੋਂ ਜਿੱਤਦਾ, ਕਈ ਵਾਰੀ ਜਿੱਤਿਆ ਉਹ।
ਹਾਂ, ਹਾਂ। ਠੀਕ ਹੈ, ਜਿੱਤਿਆ ਹੈ।
ਹਾਂ, ਉਹਦੇ ਨਾਲ ਮੁਕਤਸਰ ਦੀ ਧਰਤੀ ਤੇ ਲਾ ਲਈ। ਚਲ ਮੈਂ ਆਖਿਆ ਗੱਲਾਂ ਇਹ ਜੋਗਿੰਦਰ ਨੂੰ ਆਖਿਆ, ਮੈਂ ਇਹ ਗੱਲਾਂ ਤਾਂ ਐਂ ਕਰਦਾ ਸੀ ਗੱਲਾਂ, ਇਹ ਤਾਂ ਹੋਰ ਇਹ ਹੋ ਗਈ ਮੈਂ। ਉਹਦੇ ਕਰਕੇ ਫਿਰ ਇਹ
ਫਿਰ ਮੰਡੀ ਬੋਰਡ ਦਾ ਵੀ ਬਣ ਗਿਆ ਸੀ ਪ੍ਰਧਾਨ?
ਹਾਂ, ਮੰਡੀ ਬੋਰਡ ਦਾ ਪ੍ਰਧਾਨ ਕਰਕੇ ਤਾਂ ਫਿਰ ਇਹ ਬਣ ਗਿਆ, ਤਾਂ ਇਹ ਤਾਂ ਲੋਕਾਂ ਨੂੰ ਤਾਂ ਕਰੋੜਾਂਪਤੀ ਬਣ ਗਿਆ।
ਜਿਵੇਂ ਲੱਖੋਵਾਲ ਚੋਂ ਨਿਕਲ ਕੇ ਰਾਜੇਵਾਲ ਬਣ ਗਈ।
ਹਾਂ, ਰਾਜੇਵਾਲ ਚੋਂ ਨਿਕਲ ਕੇ ਫਿਰ ਅਸੀਂ ਬਣ ਗਏ ਇਹ ਪਸੌਰਾ, ਡਕੌਂਦਾ, ਰੁਲਦੂ ਮਾਨਸਾ, ਸਰਜੀਤ ਫੂਲ, ਜੋਗਿੰਦਰ ਉਗਰਾਹਾਂ, ਝੰਡਾ, ਕੋਕਰੀ, ਇਹ ਸਾਰੀ ਪਾਰਟੀ ਫਿਰ ਇਹਨਾਂ ਨੇ ਅੱਡ ਪਾਰਟੀ ਬੰਨ੍ਹ ਲਈ ਇਹ ਤੋਂ ਵੀ ਇਹ ਤਾਂ ਸਿਆਸੀ ਲੋਕਾਂ ਨਾਲ ਜਿਹੜੀ ਗੱਲਾਂ ਕਰਦੇ ਸੀ, ਉਹ ਤਾਂ ਰਿਹਾ ਨਹੀਂ ਇਹ।
ਇਹਨਾਂ ਨੇ ਇਕੱਠੇ ਬੰਨ੍ਹੀ ਤੀ ਪਹਿਲਾਂ?
ਹਾਂ, ਇਕੱਠੀ।
ਫਿਰ ਅੱਡੋ ਅੱਡ ਹੋ ਗਏ?
ਇਹ ਅੱਡੋ ਅੱਡ ਮੈਂ ਦੱਸਦਾ ਕਦ ਹੋਏ। ਪਹਿਲਾਂ ਅਸੀਂ ਫਿਰ ਜਦ ਅੱਡ ਹੋ ਗਏ, ਪਸੌਰਾ ਸਿੱਧੂਪੁਰ ਪ੍ਰਧਾਨ ਬਣਾਇਆ ਸੀ ਪੰਜਾਬ ਦਾ।
ਠੀਕ ਹੈ।
ਉਦੋਂ ਬਾਅਦ ਰੁਲਦੂ ਮਾਨਸਾ ਦੀ ਖੁੰਡੇ ਵਾਲਾ ਮੀਤ ਪ੍ਰਧਾਨ।
ਜੀ।
ਜਿਹੜਾ ਸਰਜੀਤ ਫੂਲ ਹੈ, ਜਿਵੇਂ ਸਾਡਾ ਸੁਖਦੇਵ ਕੋਕਰੀ ਹੁਣ ਪੰਜਾਬ ਦਾ ਜਨਰਲ ਸੈਕਟਰੀ, ਉਹ ਜਨਰਲ ਸੈਕਟਰੀ ਸੀ।
ਜੀ।
ਇਹ ਫਿਰ ਜਦ ਡਕੌਂਦਾ ਆਪਣਾ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਸੀ, ਬਲਕਾਰ ਸਿੰਘ ਡਕੌਂਦਾ।
ਬਲਕਾਰ ਸਿੰਘ ਡਕੌਂਦਾ।
ਹਾਂ।
ਡਕੌਂਦਾ ਪਿੰਡ ਹੈ ਇਹ?
ਹੈਂ?
ਪਿੰਡ ਹੈ ਡਕੌਂਦਾ?
ਹਾਂ, ਪਿੰਡ ਇਹਦਾ ਡਕੌਂਦਾ, ਫਤਿਹਗੜ੍ਹ ਸਾਹਿਬ ਕੋਲੇ।
ਠੀਕ ਹੈ।
ਬਹੁਤ ਵਧੀਆ ਬੰਦਾ ਸੀ ਇੱਕ ਨੰਬਰ ਦੇ ਵਿੱਚ।
ਠੀਕ ਹੈ।
ਕਿਉਂ ਮੈਂ ਤਾਂ 50-50 ਵਾਰੀ ਸਾਰਿਆਂ ਦੇ ਘਰੇ ਜਾ ਕੇ ਆਇਆ।
ਠੀਕ ਹੈ।
ਜੋਗਿੰਦਰ ਕੋਲੇ ਵੀ ਬਥੇਰੀਆਂ ਰਾਤਾਂ ਕੱਟੀਆਂ ਨੇ।
ਠੀਕ ਹੈ।
ਅੱਛਾ, ਬੰਦਾ ਇੱਕ ਨੰਬਰ ਸੀ, ਫਿਰ ਇਹ ਦੋਏ ਜੀ ਟਰੱਕ ਨੇ ਮਾਰ ਦਿੱਤੇ ਵਿਚਾਰੇ, ਫੇਟ ਮਾਰ ਗਿਆ ਕੋਈ।
ਅੱਛਾ।
ਹਾਂ, ਉਸ ਤੋਂ ਬਾਅਦ ਇਹ ਫਿਰ ਬੂਟਾ ਬੁਰਜ ਗਿੱਲ ਬਣਿਆ ਡਕੌਂਦੇ 'ਚ।
ਇਹ ਕਦੋਂ ਕੁ ਦੀ ਗੱਲ ਹੈ ਵੀ ਜਦੋਂ ਟਰੱਕ ਨੇ ਫੇਟ ਮਾਰੀ?
ਇਹ ਹੋ ਗਏ ਅੱਜ ਤੋਂ 20 ਸਾਲ।
ਅੱਛਾ, ਮੋਟਰਸਾਈਕਲ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਜਾ ਰਹੇ ਤੇ।
ਪਤੀ ਪਤਨੀ?
ਹਾਂ, ਅਸੀਂ ਭੋਗ ਤੇ ਵੀ ਗਏ ਆਂ ਇਹਦੇ।
ਦੋਵਾਂ ਦੀ ਡੈਥ ਹੋ ਗਈ ਸੀ?
ਹਾਂ, ਦੋਵਾਂ ਦੇ ਮਰ ਗਏ ਤੇ ਵਿਚਾਰੇ।
ਹਾਏ ਹਾਏ।
ਮਾਰ ਗਿਆ ਸੀ ਕੋਈ।
ਅੱਛਾ।
ਵਧੀਆ ਬੰਦਾ ਸੀ ਇੱਕ ਨੰਬਰ 'ਚ।
ਠੀਕ ਹੈ। ਡਕੌਂਦਾ ਦਾ ਸਭ ਤੋਂ ਪਹਿਲਾਂ ਪ੍ਰਧਾਨ ਸੀ ਜਿਹੜਾ?
ਹਾਂ, ਪਹਿਲਾਂ।
ਠੀਕ ਹੈ।
ਉਸ ਤੋਂ ਬਾਅਦ ਫਿਰ ਇਹ ਪਸੌਰਾ ਪ੍ਰਧਾਨ ਬਣਾਤਾ, ਮੀਤ ਪ੍ਰਧਾਨ ਬਣਾਤਾ ਰੁਲਦੂ ਮਾਨਸਾ।
ਪਸੌਰਾ ਕਿਹੜੀ ਜਥੇਬੰਦੀ ਦਾ?
ਆਪਣਾ ਏਕਤਾ, BKU ਏਕਤਾ ਧਰ ਲਿਆ ਸਿੱਧੂਪੁਰ।
ਅੱਛਾ।
ਉਹ ਲੱਖੋਵਾਲ ਤੋਂ ਰਾਜੇਵਾਲ, ਰਾਜੇਵਾਲ ਤੋਂ ਫਿਰ ਅੱਡ ਹੋ ਗਏ ਨਾ।
ਠੀਕ ਹੈ।
ਤੇ ਡਕੌਂਦਾ ਸਾਰੇ ਮਨਜੀਤ ਧਰੇਰ ਹੋਰ ਜਿੰਨੇ ਵੀ ਹੈਗੇ ਤੇ ਸਾਰੇ ਅਸੀਂ ਇੱਕ ਵਾਰ ਇੱਧਰ ਆ ਗਏ ਤੇ। BKU ਦੇ ਏਕਤਾ ਸਿੱਧੂਪੁਰ।
ਠੀਕ ਹੈ।
ਜਿਵੇਂ ਹੁਣ ਉਗਰਾਹਾਂ ਦਾ ਨਾਂ ਵੱਜੀ ਜਾਂਦਾ ਹੈ।
ਠੀਕ ਹੈ।
ਸਿੱਧੂਪੁਰ ਬਣਾਈ ਆ ਨਾ, ਵਿੱਚੇ ਉਗਰਾਹਾਂ ਵਾਲੇ ਸੀ ਸਾਰੇ ਵਿੱਚੇ ਤੇ।
ਸਿੱਧੂਪੁਰ ਚ ਤੇ ਪਹਿਲਾਂ?
ਸਿੱਧੂਪੁਰ ਚ ਤੇ, ਸਿੱਧੂਪੁਰ ਤੋਂ ਤਾਂ ਤੈਨੂੰ ਕਹਤਾ ਵੀ ਲੱਖੋਵਾਲ ਨਾਲੋਂ ਜਦੋਂ ਸਿੱਧੂਪੁਰ ਅੱਡ ਬਣਾਈ ਹੈ, ਸਾਰੇ ਇਹ ਉਗਰਾਹਾਂ ਵਾਲੇ, ਝੰਡਾ ਸੁਖਦੇਵ ਕੋਕਰੀ, ਸਰਜੀਤਪੁਰ, ਰੁਲਦੂ ਮਾਨਸਾ, ਸਾਰੇ ਲੱਖੋਵਾਲ ਨਾਲੋਂ ਟੁੱਟ ਕੇ ਇੱਧਰ ਆ ਗਏ।
ਸਿੱਧੂਪੁਰ ਚ?
ਸਿੱਧੂਪੁਰ ਜਾ ਕੇ।
ਅੱਛਾ।
ਸਿੱਧੂਪੁਰ ਪੰਜਾਬ ਦਾ ਪ੍ਰਧਾਨ ਬਣਾਤਾ।
ਠੀਕ ਹੈ।
ਰੁਲਦੂ ਮਾਨਸਾ ਮੀਤ ਪ੍ਰਧਾਨ ਬਣਾਤਾ ਪੰਜਾਬ ਦਾ।
ਠੀਕ ਹੈ।
ਇਹੀ ਕੰਮ ਪਸੌਰਾ ਕਰਨ ਲੱਗ ਗਏ ਤੇ ਰੁਲਦੂ ਮਾਨਸਾ। ਗੱਲਾਂ ਜਿਹੀਆਂ ਕਰਨ ਲੱਗ ਗਏ ਵੀ ਆਪਾਂ ਨੂੰ ਵੋਟਾਂ ਬਿਨਾਂ ਨਹੀਂ ਸਰਨਾ, ਆਪਣਾ ਮੰਤਰੀ ਜੇ ਕੋਈ ਉੱਥੇ ਅਸੈਂਬਲੀ ਦੇ ਵਿੱਚ ਜਾਊ ਤਾਂ ਆਪਣੀਆਂ ਮੰਗਾਂ ਮੰਨੀਆਂ ਜਾਣਗੀਆਂ, ਹੋਰ ਕਰ।
ਇਹ ਰੁਲਦੂ ਮਾਨਸਾ?
ਹਾਂ, ਰੁਲਦੂ ਮਾਨਸਾ ਫਿਰ ਇਹ ਵੀ ਫੜ ਲਏ ਉੱਥੇ ਟੌਹੜੇ ਨਾਲ ਤੇ ਬਾਦਲ ਨਾਲ ਸਟੇਟ ਦੇ ਆਪਣਾ ਸਭਾ ਤੇ। ਅੱਛਾ। ਹੋਰ ਕਈ ਥੋਂ ਫੜੇ।
ਇਹ ਰੁਲਦੂ ਮਾਨਸਾ ਦੂਜਾ ਕਿਹੜਾ ਸੀ ਨਾਲ?
ਰੁਲਦੂ ਮਾਨਸਾ ਤੀ, ਪਸੌਰਾ ਤੀ, ਸਰਜੀਤ ਫੂਲ ਤੀ। ਚਲ ਵੋਟਾਂ ਦੇ ਵਿੱਚ ਗੱਲਾਂ ਬਾਤਾਂ ਇਹਦੀਆਂ ਫੜ ਲਏ ਵੀ ਸਟੇਟ ਤੇ ਸਾਂਝੀ ਸਟੇਟਾਂ ਲਾਉਣ ਲੱਗੇ। ਜੋਗਿੰਦਰ ਨੂੰ, ਝੰਡਾ ਸਿੰਘ ਨੂੰ, ਪਸੌਰਾ ਜਾਂ ਰੁਲਦੂ ਮਾਨਸਾ ਜਾਂ ਇੱਕ ਹੋਰ ਸੀ ਦੇਵੀਗੜ੍ਹ ਕੰਨੀ ਦਾ, ਜਾਣੇ ਇਹਨਾਂ ਨੂੰ ਅੜਸੱਟ ਕਰਿਆ ਕਰਨਾ, ਇਹਨਾਂ ਦੀ ਗੱਲ ਜਾਣੇ ਵੜਦਿਆ ਕਰਨਾ।
ਜੀ।
ਚੱਲੀ ਗਿਆ ਕੰਮ, ਚੱਲੀ ਗਿਆ, ਚਲੋ ਮਨ 'ਚ ਮੈਂ ਕਰੀ ਗਿਆ ਵੀ ਪਾਰਟੀ ਦਾ ਵੀ ਅੱਡ ਹੋਊਗੀ। ਯਾਰ ਇੱਕ ਦਿਨ ਫਿਰ ਕੋਈ ਹੋਰ ਹੈ ਨਹੀਂ ਸੀ ਬੰਦਾ, ਫਿਰ ਮੈਨੂੰ ਫੋਨ ਕਰਿਆ ਪੰਜਾਬ ਨੇ, ਇਹਨੇ ਜੋਗਿੰਦਰ ਨੇ। ਦਾਰੂ ਪੀਂਦਾ ਸੀ ਇਹ ਬਹੁਤ। ਹੱਥ ਨੇ ਟਊਆ ਲਾਇਆ, ਕਹਿੰਦਾ, "ਬਲਦੇਵ, ਪਸੌਰਾ ਬਹੁਤ ਤੰਗ ਕਰਦਾ ਹੈ।" ਮੈਂ ਹਾਂ, ਕਿਵੇਂ ਕਰੀਏ? ਪਹਿਲਾਂ ਚਰਚਾ ਹੋ ਗਈ ਲੋਕਾਂ ਦੇ ਵਿੱਚ ਜੁੱਤੀਆਂ ਖਾਣ ਦੀ, ਵੀ ਤੁਸੀਂ ਤਾਂ ਇੱਕ ਰਹਿੰਦੇ, ਮੈਂ ਲੱਖੋਵਾਲ ਜੋ ਗਏ, ਫਿਰ ਰਾਜੇਵਾਲ ਜਾ ਗਏ, ਫਿਰ ਇੱਧਰ ਆ ਗਏ। ਕਹਿੰਦਾ, "ਪਾਰਟੀ ਅੱਡ ਕਰਨੀ ਲੱਗੂ।" ਕਹਿੰਦਾ, "ਲੋਕਾਂ 'ਚ ਪਹਿਲਾਂ ਜੇ ਚਰਚਾ ਚੱਲ ਰਹੀ ਹੈ ਵੀ ਤੁਸੀਂ ਤਾਂ ਇੱਕ ਇੱਕ ਤੋਂ ਰਹਿੰਦੇ ਨਹੀਂ, ਮਾੜਾ ਜਿਹਾ ਹੁਣ ਅੱਡ ਹੋ ਜਾਣੇ।" ਮੈਂ ਪਾਰਟੀ ਦਾ ਇਹ ਪ੍ਰਧਾਨ ਜੀ ਹੋਊਗੀ ਅੱਡ। ਕਹਿੰਦਾ, "ਤੇਰੀ ਕੀ ਸਲਾਹ ਹੈ?" ਮੈਂ ਤੇਰੇ ਵੱਲ ਆਂ, ਕਿ ਤੂੰ ਸਾਡੇ ਏਰੀਏ ਦਾ ਬੰਦਾ ਹੈ, ਪਸੌਰੇ ਨੂੰ ਅਸੀਂ ਕੀ ਜਾਣਦੇ?
ਠੀਕ ਹੈ।
ਸਾਡਾ ਗੁਆਂਢੀ ਹੈ।
ਠੀਕ ਹੈ।
ਚੱਲ ਫਿਰ ਇਹ ਮਨਜੀਤ ਧਨੇਰ ਹੈ ਜਿਹੜਾ ਆਪਣਾ 40 ਦਿਨ ਇੱਥੇ ਧਰਨਾ ਲਾਏ ਨੇ, ਜੇਲ੍ਹ ਚੋਂ ਕਢਾਏ ਸੀ ਬਰਨਾਲੇ।
ਠੀਕ ਹੈ।
ਇਹ ਮਹਿਲ ਕਲਾਂ ਬਲਾਕ।
ਹਾਂ, ਕਿਰਨਜੀਤ ਕੌਰ ਕਾਂਡ ਵਾਲਾ।
ਹੈਂ?
ਉਹ ਲੜਕੀ ਕਿਰਨਜੀਤ ਕੌਰ ਕਾਂਡ ਹੋਇਆ ਸੀ।
ਕਿਰਨਜੀਤ ਕਾਂਡ ਵਾਲਾ, ਜਿਹਨੇ ਕਿਰਨਜੀਤ ਕਹਿਣ ਦਾ ਬਹੁਤ ਵੱਡੀ ਸੂਰਮਗਤੀ ਕਰੀ ਹੈ। ਹਾਂ। ਵੈਸੇ ਗਰੀਬ ਘਰ ਦਾ ਧੀ ਪੁੱਤ ਹੈ, ਦੋਝੀ ਤੀ।
ਇਹ ਦੋਝੀ ਤੀ?
ਹੈਂ?
ਦੋਝੀ ਤੀ ਪਹਿਲਾਂ?
ਹਾਂ, ਦੁੱਧ ਦੱਧ ਵੇਚਦਾ ਸੀ, ਥੋੜੀ ਘਰੇ ਜਾਇਦਾਦ ਥੋੜੀ ਹੋਏ।
ਠੀਕ ਹੈ।
ਫਿਰ ਜਦ ਇਹ ਜੋਗਿੰਦਰ ਨਾਲ ਫਰਕ ਪੈ ਗਿਆ, ਇਹ ਪਸੌਰੇ ਕੰਨੀ ਰਹਿ ਗਏ ਸਾਰੇ।
ਠੀਕ ਹੈ।
ਫਿਰ ਇਹ ਮੇਰੇ ਕੋਲੇ ਆਇਆ, ਮੇਰੇ ਕੋਲੇ ਦੋ ਰਾਤਾਂ ਰਿਹਾ ਮਨਜੀਤ ਧਨੇਰ ਉੱਭਿਆ।
ਉੱਭਿਆ।
ਵੀ ਕੱਲੀ ਸਾਡੀ ਉੱਭਿਆ ਨਾ, ਲੱਖੋਵਾਲ ਵੀ ਇਹ ਕਹਿੰਦਾ ਸੀ।
ਠੀਕ ਹੈ।
ਵੀ ਜੇ ਉੱਭਿਆ ਆ ਗਿਆ ਸਾਡੇ ਕੰਨੀ, ਸੁਨਾਮ ਬਲਾਕ ਸਾਰਾ ਆ ਗਿਆ।
ਠੀਕ ਹੈ।
ਚੱਲਦਾ ਨਹੀਂ ਸੀ ਕੋਈ।
ਠੀਕ ਹੈ।
ਹਾਂ, ਚਲੋ ਜਦ ਆ ਗਿਆ ਜੀ, ਇੱਕ ਜਸਪਾਲ ਤੀ ਮੁੰਡਾ ਮੀਤ ਪ੍ਰਧਾਨ ਤੀ ਮਹਿਲ ਕਲਾਂ ਦਾ। ਚੱਲ ਕਹਿੰਦਾ ਵੀ ਐਂ ਨੇ ਬੜੀ ਨਿੰਦਿਆ ਕਰੀ ਜਾਣੇ ਜੋਗਿੰਦਰ ਦੀ। ਜੋਗਿੰਦਰ ਨੂੰ ਜਿੰਨੀਆਂ ਮਾਵਾਂ ਭੈਣ ਦੀਆਂ ਗਾਲਾਂ ਮਨਜੀਤ ਨੇ ਦਿੱਤੀਆਂ ਨੇ, ਕਿਸੇ ਨੇ ਦਿੱਤੀਆਂ ਨਹੀਂ।
ਠੀਕ ਹੈ।
ਚਲੋ ਦੂਸਰੇ ਬਦਲੇ ਸਾਡੇ ਪਿੰਡ ਵਾਲੇ ਲਾਣਾ ਸਾਰੇ ਹੀ। ਉਹ ਕਹਿੰਦੇ ਤੂੰ ਇਕੱਲਾ ਹੀ ਕਰੇਗਾ, ਤੂੰ ਫਲਾਣਾ ਤੇ ਮੁਕਾਮਾ। ਗੱਲ ਸੁਣ ਲਓ, ਇਹ ਇੱਕ ਤਰਫੀ ਗੱਲ ਨਾ ਮੈਂ ਸੁਣਾਂ, ਇਹਦੀ ਸੁਣ ਲਈ, ਜੋਗਿੰਦਰ ਹੋਰਾਂ ਦੀ, ਝੰਡੇ ਹੋਰਾਂ ਦੀ ਵੀ ਸੁਣਾਂਗੇ, ਸਮਝ ਗਿਆ? ਇਹਦੇ ਵਿੱਚ ਇਹ ਨਹੀਂ ਹੋ ਸਕਦਾ ਤੁਸੀਂ ਸਾਰੇ ਝੂਠੇ ਹੋ ਸਕਦੇ, ਮੈਂ ਸੱਚਾ ਹੋ ਸਕਦਾ।
ਬਿਲਕੁਲ।
ਹਾਂ।
ਸਾਰਿਆਂ ਦੀ ਸੁਣਾਂਗੇ।
ਹਾਂ, ਸਾਰੇ ਹੀ ਸੁਣਾਂਗੇ। ਪਹਿਲਾਂ ਜੋਗਿੰਦਰ ਦੀ ਮਾਂ ਦੇ ਗਾਲ ਗੂਲ ਤਾਂ ਮੇਰੇ ਘਰੇ ਦੇ ਨਾ, ਗਾਲ ਦੀ ਲੋੜ ਨਹੀਂ ਹੈਗੀ। ਜਦ ਅਸੀਂ ਅਜੇ ਮੈਂ ਤੇਰੀ ਕੋਈ ਗੱਲ ਨਹੀਂ ਮੰਨਦਾ, ਜਿਹੜੀਆਂ ਸੋ ਗੱਲਾਂ ਸੁਣਦੀਆਂ ਜੋਗਿੰਦਰ ਪ੍ਰਧਾਨ ਦੀਆਂ ਸੁਣ ਲਾਂਗੇ। ਚਲੋ, ਉਦੋਂ ਬਾਅਦ ਦੂਸਰੇ ਹੀ ਫਿਰ ਉਹ ਜੋਗਿੰਦਰ ਆ ਗਿਆ ਉਰੇ, ਹੋਰ ਬੰਦੇ ਆ ਗਏ, ਉਹ ਵੀ ਸਾਡੇ ਵੱਲ ਕਰ ਲਏ।
ਠੀਕ ਹੈ।
ਆਪਦੇ ਕੰਨੀ ਕਰ ਲਏ ਜੋਗਿੰਦਰ ਨੇ ਵੀ ਤੁਸੀਂ ਆਪਣਾ ਗਵਾਂਢ ਮੱਥਾ ਭਾਈ, ਚਲੋ ਗੱਲਾਂ ਬਾਤਾਂ ਕਰਕੇ। ਵੀ ਮਨਜੀਤ ਧਨੇਰ ਵੀ ਕਿੱਥੇ ਦਾ ਹੈ, ਅਸੀਂ ਤੁਹਾਡੇ ਜ਼ਿਲ੍ਹੇ ਤਾਂ ਹੈਗੇ।
ਕੋਲੇ ਦੇ ਆ।
ਹਾਂ, ਕੋਲੇ ਦੇ ਆ, ਜਾਣ ਪਛਾਣ ਆਪਣੀ, ਰਿਸ਼ਤੇਦਾਰੀਆਂ ਨੇ।
ਠੀਕ ਹੈ।
ਮਨਜੀਤ ਤੇ ਉਹਨਾਂ ਨੇ ਜਦ ਹੌਲੀ ਹੌਲੀ ਗੱਲਾਂ ਚੱਲ ਪਈਆਂ, ਚੱਲ ਪਈਆਂ ਸਾਰੀਆਂ, ਸੁਖਦੇਵ ਕੋਕਰੀ ਇੱਕ ਹਰਦੀਪ ਟੱਲੇਵਾਲ ਹੁੰਦਾ ਸੀ।
ਠੀਕ ਹੈ।
ਮਾਸਟਰ।
ਹਾਂ।
ਸੁਖਦੇਵ ਕੋਕਰੀ ਮਾਸਟਰ ਹੈ। ਪਹਿਲਾਂ ਤਖਤੂਪੁਰੇ ਵਾਲਾ ਸਾਧੂ ਸਿੰਘ ਵੀ, ਉਹ ਵੀ ਮਾਸਟਰ ਸੀ।
ਠੀਕ ਹੈ।
ਉਹ ਵੀ ਨੌਕਰੀ ਛੱਡ ਕੇ ਮਾਸਟਰੀ ਇੱਧਰ ਆਇਆ ਸੀ, ਉਹ ਵੀ ਬਹੁਤ ਵੱਡਾ ਸੂਰਮਾ ਸੀ।
ਸਾਧੂ ਸਿੰਘ ਤਖਤਪੁਰ।
ਹਾਂ, ਉਹ ਪੰਜਾਬ ਦਾ ਮੀਤ ਪ੍ਰਧਾਨ ਸੀ ਉਦੋਂ।
ਠੀਕ ਹੈ। ਉਦੋਂ ਬਾਅਦ ਫਿਰ ਜਥੇਬੰਦੀ ਉਗਰਾਹਾਂ ਬਣ ਗਈ।
ਉਦੋਂ ਬਾਅਦ ਫਿਰ ਇਹ ਜਾਂ ਪਸੌਰੇ ਨਾਲੋਂ ਗੱਲਾਂ ਬਾਤਾਂ ਚੱਲੀਆਂ, ਮਹਾਂ ਕਹਿੰਦਾ ਜੀ ਅੱਡ ਹੋਣਾ ਲੱਗੂ, ਮੈਂ ਅੱਡ ਕਰੋ। ਚੱਲ ਇਹਨਾਂ ਨੇ ਅੱਡ ਕਰਕੇ ਰੈਲੀਆਂ ਸ਼ੁਰੂ ਕਰਤੀਆਂ।
ਠੀਕ ਹੈ।
ਚਲੋ ਲੋਕਾਂ ਦੇ ਵਿੱਚ ਚਰਚਾ ਚੱਲਦੀ ਆ ਵੀ ਤੁਸੀਂ ਤਾਂ ਇੱਕੇ ਨਹੀਂ ਰਹਿੰਦੇ, ਤੁਹਾਡੇ ਗੈਲ ਕੌਣ ਲੱਗੂ, ਫਲਾਣਾ ਢਿਮਕਾ। ਪਹਿਲਾਂ ਚੰਡੀਗੜ੍ਹ ਵੇਲੇ ਵਿਕ ਗਏ ਜਾਂ ਹੋਰ ਜਿਹੀਆਂ ਗੱਲਾਂ ਹੋਈਆਂ ਉਦੋਂ। ਕਰਦੇ ਕਰਦੇ ਜੀ ਇਹ ਤਿੰਨ ਚਾਰ ਬੰਦੇ, ਇਹਨਾਂ ਦੇ ਪੱਲੇ ਸੱਚਾਈ ਸੀ।
ਠੀਕ ਹੈ।
ਨਾ ਤਾਂ ਰੁਲਦੂ ਮਾਨਸਾ ਸੱਚਾ ਸੀ, ਚੋਰ ਸੀ, ਕਿਉਂ ਮੈਂ ਸਾਰਿਆਂ ਨੂੰ ਜਾਣਦਾ ਹਾਂ, ਅਨਪੜ੍ਹ ਆਂ, ਮੈਂ ਨਿਰਖ ਬਹੁਤ ਕਰ ਲੈਣਾ। ਅੱਛਾ, ਪਸੌਰੇ ਦੀਆਂ ਵੀ ਬਹੁਤ ਗੱਲਾਂ ਫੜੀਆਂ ਮੈਂ।
ਠੀਕ ਹੈ।
ਮੈਂ ਹਰੇਕ ਦੇ ਪਹਿਲਾਂ ਪਿੰਡ ਜਾਂਦਾ।
ਠੀਕ ਹੈ।
ਉਹਦੀ ਖਾਨਦਾਨੀ ਪੁੱਛਦਾ ਪਿੰਡ 'ਚੋਂ ਜਾ ਕੇ ਸਾਰੇ ਪ੍ਰਧਾਨਾਂ ਦੀ। ਚਾਹੇ ਕੋਈ ਅੱਡ ਹੋ ਗਏ, ਰੈਲੀਆਂ ਕਰੀਆਂ ਇਹਨਾਂ ਨੇ 6 ਮਹੀਨੇ।
ਠੀਕ ਹੈ।
ਪਿੰਡਾਂ 'ਚ। ਚੱਲ ਫਿਰ ਇਹਨਾਂ ਨੇ ਦਮਦਮਾ ਸਾਹਿਬ ਇਕੱਠ ਕਰ ਲਿਆ ਉਗਰਾਹਾਂ ਵਾਲਿਆਂ ਨੇ।
ਉਗਰਾਹਾਂ ਨੇ?
ਉਗਰਾਹਾਂ ਨੇ।
ਜਥੇਬੰਦੀ ਦਾ ਨਾਂ ਰੱਖਤਾ ਤੀ?
ਹਾਂ, ਜਥੇਬੰਦੀ ਦਾ ਨਾਂ ਰੱਖ ਲਿਆ ਸੀ।
ਠੀਕ ਹੈ।
ਨਾ, ਰੱਖਿਆ ਨਹੀਂ ਸੀ ਅਜੇ ਤਾਂ।
ਠੀਕ ਹੈ।
ਅਜੇ ਤਾਂ ਜ਼ਿਲ੍ਹੇ ਦੀ ਪ੍ਰਧਾਨ ਤੇ ਰੱਖਿਆ ਕੁਛ ਨਹੀਂ ਸੀ ਪਾਰਟੀ ਦਾ ਨਾਂ।
ਠੀਕ ਹੈ।
ਚੱਲ ਕਰਦੇ ਕਰਦੇ ਉੱਥੇ ਦਮਦਮਾ ਸਾਹਿਬ ਚੱਲ ਸਾਨੂੰ ਸੁਨੇਹੇ ਲਾਤੇ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਪਿੰਡ ਚੱਲਦੇ ਤੇ ਭਾਈ ਕਹਿੰਦਾ ਕਿਸੇ ਵੀ ਪਾਰਟੀ 'ਚ ਹੋ, ਸਾਰੇ ਬੰਦੇ ਤੁਸੀਂ ਲੈ ਕੇ ਆਉਣੇ ਨੇ।
ਠੀਕ ਹੈ।
ਅਸੀਂ ਤੁਹਾਨੂੰ ਇਹ ਦੱਸਾਂਗੇ ਵੀ ਲੱਖੋਵਾਲ ਨਾਲੋਂ ਕਾਹਤੋਂ ਅੱਡ ਹੋਏ ਤੇ ਫਿਰ ਹੁਣ ਪਸੌਰੇ ਨਾਲੋਂ ਅਸੀਂ ਕਾਹਤੋਂ ਅੱਡ ਹੋ ਰਹੇ ਹਾਂ, ਤੁਹਾਡੀਆਂ ਸਾਰੀਆਂ ਗੱਲਾਂ ਦੱਸਾਂਗੇ। ਉੱਥੇ ਇਕੱਠ ਹੋ ਗਿਆ 6-7 ਹਜ਼ਾਰ ਦਾ। ਫਿਰ ਇਹ ਮਨਜੀਤ ਤੇਰੇ ਵਰਗੇ ਪਰਾਂ ਬੈਠੇ ਨੇ ਲੁਕੇ ਸਾਰੇ ਵੀ ਦੇਖਾਂਗੇ ਕੀ ਕਰਨਗੇ। ਉਹਨਾਂ ਨੇ ਫਿਰ ਸਾਰੇ ਹਾਂ, ਦੇਖ ਰਹੇ ਤੇ ਜਾਣੇ।
ਅੱਛਾ, ਲੁੱਕ ਕੇ ਦੇਖ ਰਹੇ ਤੇ? ਠੀਕ ਹੈ।
ਸੀਆਈਡੀਆਂ ਲੈਂਦੇ ਤੇ।
ਸੀਆਈਡੀਆਂ।
ਵੀ ਇਹ ਤਾਂ ਤਿੰਨ ਬੰਦੇ ਨੇ, ਅਸੀਂ 9-10 ਆਂ।
ਠੀਕ ਹੈ।
ਇਹ ਗੱਲਾਂ ਕਰਦੇ ਤੇ, ਕਹਿੰਦੇ ਇਹ ਤਾਂ ਚੱਲ ਉੱਥੋਂ ਕਰਦੇ ਕਰਦੇ ਪਾਰਟੀ ਜੀ ਵੱਧਦੀ, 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 ਪਸੌਰੇ ਕੰਨੀਓਂ ਫਿਰ ਇਹ ਸਾਰੇ ਟੁੱਟ ਗਏ। ਰੁਲਦੂ ਮਾਨਸਾ, ਸਰਜੀਤ ਫੂਲ, ਡਕੌਂਦਾ, ਸਾਰੇ ਇਹਦੇ ਕੰਨੀਓਂ ਰਾਜੇਵਾਲ ਸਾਰਾ, ਉਹਦਾ ਰਾਜੇਵਾਲ ਦਾ ਅੱਡੇ ਦੀ, ਇਹ ਸਾਰੇ ਜਾਣੇ ਫਿਰ ਪਸੌਰੇ ਨਾਲ ਵੀ ਟੁੱਟ ਗਏ।
ਠੀਕ ਹੈ।
ਤੋਂ ਬਾਅਦ ਫਿਰ ਇਹ 2002 ਦੇ ਵਿੱਚ ਆਪਣੀ ਪਾਰਟੀ ਉਗਰਾਹਾਂ ਦੀ ਅਸੀਂ ਨੇ ਨਿਉਂ ਧਰੀ ਹੈ।
ਤੇ ਦੂਜੀ ਫਿਰ ਦੂਜੀ ਇਹਨਾਂ ਨੇ ਰੁਲਦੂ ਮਾਨਸਾ ਹੋਰਾਂ ਨੇ ਕਦੋਂ ਬਣਾਈ ਹੈ?
ਰੁਲਦੂ ਮਾਨਸਾ ਹੋਰੀਂ ਤਾਂ ਫਿਰ ਇਹ ਕੱਲੇ ਕੱਲੇ ਹੋ ਗਏ। ਨਾ ਇਹ ਸਾਡੇ ਕੰਨੀ ਰਲੇ ਸਰਮੀ ਦਾ ਵਰੇ ਉਗਰਾਹਾਂ ਕੰਨੀ, ਨਾ ਪਸੌਰੇ ਕੰਨੀ। ਰੁਲਦੂ ਮਾਨਸਾ ਨੇ ਆਪਦੀ ਬਣਾ ਲਈ ਕੋਈ ਲੋਕ ਦਲ ਜਾਂ ਸਰਜੀਤ ਫੂਲ ਨੇ ਬਣਾ ਲਈ ਤੀ ਕ੍ਰਾਂਤੀਕਾਰੀ।
ਠੀਕ ਹੈ।
ਹੁਣ ਕ੍ਰਾਂਤੀਕਾਰੀਆਂ ਦੋ ਹੋ ਰਹੀਆਂ ਨੇ। ਕ੍ਰਾਂਤੀਕਾਰੀ ਫਿਰ ਸਰਜੀਤ ਫੂਲ ਨੇ ਆਪਦੀ ਕ੍ਰਾਂਤੀਕਾਰੀ ਬਣਾ ਲਈ।
ਠੀਕ ਹੈ।
ਹਾਂ।
ਤੇ ਹੋਰ ਕਿਹੜੀਆਂ ਕਿਹੜੀਆਂ ਨੇ?
ਹੋਰ ਇਹ ਆਪਣਾ ਇਹਨੇ ਪਸੌਰੇ ਨੇ ਸਿੱਧੂਪੁਰ ਬਣਾ ਲਈ ਇੱਕ।
ਡੱਲੇਵਾਲ ਵਾਲੀ।
ਡੱਲੇਵਾਲ ਵਾਲੀ। ਅੱਛਾ, ਸਤਨਾਮ ਬਹਿਰੂ ਦੀ ਇੱਕ ਸੁਨਾਮ ਕੋਲ ਦਾ, ਦੇਵੀਗੜ੍ਹ ਕੋਲ ਦਾ।
ਦੇਵੀਗੜ੍ਹ ਕੋਲ ਦਾ।
ਹਾਂ, ਉਹਨੇ ਇੱਕ ਲੋਕ ਦਲ ਜਿਹਾ ਹੋਰ ਬਣਾ ਲਿਆ।
ਅੱਧਿਆਂ ਨਾਲ ਤਾਂ 50-50 ਬੰਦੇ ਹੀ ਨੇ।
ਹਾਂ, 50, ਉਹਨਾਂ ਕੋਲ ਤਾਂ ਕੁਛ ਵੀ ਨਹੀਂ, ਕਈ ਤਾਂ ਹੁਣ ਰੁਲਦੂ ਮਾਨਸਾ ਕੰਨੀ ਖੜੇ ਨੇ। ਇਹ ਤਾਂ ਪੱਠੇ ਪੁੱਠੇ ਲੱਗੇ ਹੋਏ ਤੇ ਸਰਮਾਏਦਾਰ ਬੰਦਾ ਹੈ, ਦਿਹਾੜੀ ਦੂੜੀ ਲਿਆਉਂਦਾ ਹੈ।
ਆਜ਼ਾਦ ਵੀ ਬਣ ਗਈ।
ਆਜ਼ਾਦ ਤਾਂ ਹੁਣ ਬਣੀ ਆ ਨਾ, ਆਜ਼ਾਦ ਵਾਲੀ ਵੀ ਤੈਨੂੰ ਦੱਸਾਂ ਕਦੋਂ ਬਣ ਗਈ।
ਹਾਂ, ਉਹ ਦੱਸੋ।
ਦਿੱਲੀ ਦਾ ਧਰਨਾ ਆ ਗਿਆ, ਦਿੱਲੀ ਦੇ ਧਰਨੇ ਦੇ ਵਿੱਚ ਇਹਨਾਂ ਦੀ ਚਰਚਾ ਚੱਲਦੀ ਰਹੀ ਬੜੀ। ਇਹਨਾਂ ਨੇ ਜਿਹੜਾ ਪੈਸਾ ਸੀ ਬਾਹਰੋਂ ਕਰੋੜਾਂ ਦੀ ਤਾਦਾਦ ਚ ਆਇਆ, ਅਰਬਾਂ ਦੀ ਚ।
ਠੀਕ ਹੈ।
ਪੰਡਾਂ ਰੁਪਈਆਂ ਦੀਆਂ ਲੋਕਾਂ ਦੇ ਮੁੰਡਿਆਂ ਨੇ ਭੇਜੀਆਂ ਨੇ।
ਠੀਕ ਹੈ।
ਕਿਉਂ ਜਿਹੜਾ ਬੰਦਾ ਦਾਨ ਕਰਦਾ, ਉਹ ਜ਼ਿਆਦਾ ਪੜਚੋਲ ਨਹੀਂ ਕਰਦਾ ਹੁੰਦਾ।
ਠੀਕ ਹੈ।
ਉਹਨਾਂ ਨੇ ਫੋਨ ਮੈਨੂੰ ਕਰਤਾ, ਮੈਂ ਕਹਿ ਦੇਣਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ, ਆਹ ਖਾਤੇ ਦੇ ਵਿੱਚ ਪੈਸੇ ਭੇਜ ਦਿਓ। ਉਹਨੇ ਦਿੱਲੀ ਸਾਰੇ ਬੈਂਕਾਂ 'ਚ ਖਾਤੇ ਖੁਲਾਏ ਹੋਏ ਤੇ। ਅੱਛਾ। ਜਸਵੰਤ ਦੇ, ਦਲਵਾਰੇ ਦੇ, ਮਰੀਕ ਦੇ, ਜੋਗਿੰਦਰ ਦੇ, ਝੰਡੇ ਦੇ, ਜਿੰਨੇ ਵੀ ਜੰਕ ਭਟਾਲ ਦੇ, ਉੱਥੇ ਪੈਸੇ ਇਹਨਾਂ ਦੇ ਖਾਤੇ 'ਚ ਆਈ ਗਏ ਇਹ।
ਦਿੱਲੀ?
ਦਿੱਲੀ।
ਪੱਕੀ ਗੱਲ ਹੈ ਇਹ?
ਪੱਕੀ ਗੱਲ।
ਅੱਛਾ।
ਹਾਂ।
ਠੀਕ ਹੈ।
ਕਿਉਂ ਮੈਂ ਇਹਦੇ ਗੁਪਤ ਵਿੱਚ ਰਹਿੰਦਾ ਸੀ, ਨੀਵੀਂ ਜਿਹੀ ਪਾ ਕੇ ਬਹਿੰਦੀ, ਕਦੇ ਅੱਖਾਂ ਮੀਚ ਲੀਆਂ ਕਬੂਤਰੀਆਂ, ਕਦੇ ਕੁਛ ਕਰ ਲਿਆ।
ਠੀਕ ਹੈ।
ਹਾਂ, ਉਹ ਸਾਰੀਆਂ ਗੁਪਤ, ਉਹ ਕਹਿੰਦਾ ਮੇਰੇ ਖਾਤੇ 'ਚ ਤਾਂ ਇੰਨੇ ਆ ਗਏ ਮੇਰੇ।
ਨਾ, ਜਦੋਂ ਦਿੱਲੀ ਅੰਦੋਲਨ ਸੀ ਉਦੋਂ ਤੁਸੀਂ ਨਾਲ ਤੇ ਇਹਨਾਂ ਦੇ?
ਹਾਂ, ਉਹ ਨਾਲ ਤਾਂ ਹੈਗੀ ਤੇ ਉਗਰਾਹਾਂ ਦੇ।
ਅੱਛਾ, ਨਾਲ ਸੀ ਤੁਸੀਂ?
ਹਾਂ, ਉਦੋਂ ਨਾਲ ਤੇ ਮੈਂ 11 ਮਹੀਨੇ, 12 ਮਹੀਨੇ ਮੇਰੀ ਡਿਊਟੀ ਤੇ ਉੱਥੇ ਦਿੜਬਾ ਬਲਾਕ ਬਣਾ ਲਿਆ ਸੀ ਅਸੀਂ ਨੇ।
ਠੀਕ ਹੈ।
ਦੂਸਰੇ ਆਗੂ ਤਾਂ ਘੱਟ ਜਾਂਦੇ, ਮੈਂ ਹੀ ਸੀ ਦਿੱਲੀ ਦੇ ਵਿੱਚ।
ਠੀਕ ਹੈ।
ਗੱਡੀ ਤੀ ਮੇਰੇ ਕੋਲ ਅੱਡ।
ਤੇ ਆਜ਼ਾਦ, ਫਿਰ ਆਜ਼ਾਦ ਵੱਖਰਾ ਕਿਉਂ ਹੋਇਆ?
ਆਜ਼ਾਦ ਵੱਖਰਾ ਇਸ ਕਰਕੇ ਹੋਇਆ, ਪਹਿਲਾਂ ਇਹਨਾਂ ਨੇ ਜਦ ਮੈਂ ਇਹਨਾਂ ਦੇ ਸਾਡੇ ਬਲਾਕ ਵਾਲੇ ਆਗੂਆਂ ਦੇ ਦੋਸ਼ ਲਾਇਆ ਵੀ ਇਹ ਖਜ਼ਾਨਚੀ ਜਿਹੜਾ ਸੀ ਮੀਤ ਪ੍ਰਧਾਨ ਹੈ ਦਰਸ਼ਨ ਸਾਦੀ ਹਰੀ।
ਠੀਕ ਹੈ।
ਵੀ ਇਹ ਬੰਦਿਆਂ ਦੇ ਵਿੱਚ ਘਪਲਾ ਪੈਸਿਆਂ ਦਾ।
ਕਿਹਨੇ ਦੋਸ਼ ਲਾਇਆ ਇਹ?
ਮੈਂ।
ਅੱਛਾ।
ਮੈਂ ਪ੍ਰਧਾਨ ਸੀ।
ਠੀਕ ਹੈ।
ਚਲੋ ਇਹ ਜੰਕ ਭਟਾਲ ਹੋਰੀਂ ਆ ਗਏ, ਮੇਰ ਪੱਖ ਜੀ ਨਾਲੇ ਜਿਹੜਾ ਜੰਕ ਭਟਾਲ ਇਹਨਾਂ ਨੇ ਪਾਰਟੀ ਜ਼ਿਆਦੇ ਖੇਰੂ ਮੇਰੂ ਇਹਦੇ ਕਰਕੇ ਜ਼ਿਆਦੇ ਹੋਈ ਆ, ਉਹ ਨਹੀਂ ਹੁੰਦੀ ਸੀ।
ਠੀਕ ਹੈ।
ਜੋਗਿੰਦਰ ਇਹਦੀ ਮੰਨਦਾ।
ਮੰਨਦਾ।
ਹਾਂ, ਜੋਗਿੰਦਰ ਪੜਚੋਲ ਨਹੀਂ ਕਰਦਾ ਇਹ ਵੀ ਤੁਸੀਂ ਕਰੇ ਭਾਈ ਮੈਨੂੰ ਕਰ ਲੈਣ ਦੇ। ਜੋਗਿੰਦਰ ਨੂੰ ਹੀ ਫੋਨ ਕਰੇ ਅਸੀਂ ਨੇ। ਮੈਂ ਜਦ ਮੈਂ ਕੱਢਿਆ, ਮੈਂ ਪ੍ਰਧਾਨ ਜੀ ਪਹਿਲਾਂ ਸੁਣ ਲਓ, ਦੇਖੋ।
ਛਾਜਲੀ ਵੀ ਨਿਕਲਿਆ ਇੱਕ ਘਪਲਾ ਹੁਣ, ਪਤਾ ਤੁਹਾਨੂੰ?
ਛਾਜਲੀ ਵੀ ਨਿਕਲਿਆ ਹੋਣਾ। ਉਹ ਦੱਸ ਦਾਂਗੇ ਤੁਹਾਨੂੰ ਵੀ।
ਅੱਛਾ, ਉਹਦੇ ਬਾਰੇ ਵੀ ਦੱਸਿਓ ਕੀ ਹੈ।
ਸੰਤ ਰਾਮ ਬਾਰੇ ਸਾਰੇ ਪਤੇ ਨੇ, ਜਦ ਇਹ ਕੱਢਿਆ ਸੀ ਉਦੋਂ।
ਠੀਕ ਹੈ।
ਚਲੋ ਉਦੋਂ ਇਹ ਹੁੰਦੇ ਹੁੰਦੇ ਜੀ ਸਾਡਾ ਇਹ ਜਦ ਪੈਸਾ ਟਕਾ ਇਹਨਾਂ ਨੂੰ ਆਈ ਗਿਆ, ਪੈਸਾ ਟਕਾ ਜਾਣੇ ਬਹੁਤ ਆਇਆ, ਜਿੰਨਾ ਵੀ ਕਹਿ ਦੋ। ਉਹ ਇਹਨਾਂ ਨੇ ਅਸਲੀ ਜਿੱਥੋਂ ਸੰਖਿਆ ਪੈਂਦੀ ਆ, ਆਪਾਂ ਨਹੀਂ ਕਹਿੰਦੇ ਨੇ ਖਾਧਾ ਜਾਂ ਨਾ ਖਾਧਾ। ਦਿੱਲੀ ਤੋਂ ਆ ਕੇ ਇਹਨਾਂ ਨੇ ਬਲਾਕਾਂ ਦੇ ਇਕੱਠ ਕਰਕੇ ਹਿਸਾਬ ਕਿਤਾਬ ਦੇਣਾ ਸੀ ਪਾਰਟੀ ਨੇ, ਹੱਕ ਬਣਦਾ ਸੀ।
ਠੀਕ ਹੈ।
ਵੀ ਇੰਨਾ ਪੈਸਾ ਸਾਡੇ ਕੋਲੇ ਆਇਆ ਭਾਈ, ਇੰਨਾ ਆਪਣਾ ਖਰਚ ਹੋ ਗਿਆ, ਉਹ ਹਿਸਾਬ ਕਿਤਾਬ ਕਿਸੇ ਨੂੰ ਦਿੱਤਾ ਨਹੀਂ ਇਹਨਾਂ ਨੇ।
ਦਿੱਤਾ ਨਹੀਂ?
ਨਾ, ਆਪਦੀ ਮੀਟ ਕਰਕੇ ਆਪਦੇ ਪ੍ਰਧਾਨਾਂ ਨੇ ਕਰ ਲਿਆ।
ਠੀਕ ਹੈ।
ਕਿਸੇ ਲੋਕਾਂ 'ਚ ਨਹੀਂ ਕਰਿਆ।
ਦਿੱਲੀ ਵਾਲਾ ਹਿਸਾਬ ਕਿਸੇ ਰੱਖਿਆ ਨਹੀਂ?
ਕਿਸੇ ਨੂੰ ਕਰਿਆ। ਚੱਲ ਮੈਂ ਜਦ ਦੋਸ਼ ਲਾਇਆ, ਚੱਲ ਇਕੱਠੇ ਹੋ ਗਏ, ਕਈ ਵਾਰੀ ਮੀਟਿੰਗਾਂ ਕਰੀਆਂ। ਮੈਨੂੰ ਇਹਨਾਂ ਨੇ ਫਿਰ ਮੈਂ ਇੱਕ ਤਾਂ ਲਿਖਤ ਹੈ ਜਿਹੜੀ ਇਹਨਾਂ ਦੀ, ਦੇਖੋ ਖਜ਼ਾਨਚੀ ਦੀ ਲਿਖਤ ਆ, ਮੈਂ ਤੁਹਾਨੂੰ ਪੜ੍ਹਾਂ ਵੀ ਲਿਖਤ ਮੇਰੇ ਹੁੰਦੇ ਪੜ੍ਹੋ। ਕਹਿੰਦੇ ਅਸੀਂ ਤਾਂ ਪੜ੍ਹਦੇ ਨਹੀਂ, ਜਾਂ ਸਿੱਧਮ ਸਿੱਧਾ ਵੀ ਇਹ ਤਾਂ ਸਹੀ ਹੈ। ਮੈਂ ਤੁਸੀਂ ਪੜ੍ਹ ਤਾਂ ਦਿਓ, ਮੈਂ ਅੱਖਰ ਦੇ ਅੱਖਰ ਉਂਗਲੀ ਲਾ ਦਿਆ ਕਰੂੰ ਵੀ ਇੱਥੇ ਕਿੰਨਾ ਘਪਲਾ ਹੈ। ਜਿਹੜਾ ਚੌਥਾ ਹਿੱਸਾ ਸੀ ਬਲਾਕ ਨੂੰ ਦਿੰਦੇ ਤੇ ਜਮ੍ਹਾਂ ਕਰਾਉਂਦੇ ਹੁੰਦੇ ਬਲਾਕ ਨੂੰ। 35 ਪਿੰਡ ਚੱਲਦੇ ਤੇ ਦਿੜਬੇ ਪਿੰਡ ਦੇ ਬਲਾਕ ਦੇ ਤੇ 30 ਪਿੰਡ ਅਸੀਂ ਲਾਏ ਵੀ 30 ਪਿੰਡਾਂ ਦਾ 10,000 ਇੱਕ ਪਿੰਡ ਦਾ ਬੰਦੇ ਦਾ ਲਾ ਲਓ, ਇੱਕ ਪਿੰਡ ਦਾ। 3 ਲੱਖ ਛਮਾਹੀ ਦਾ ਬਣ ਗਿਆ, ਛੇ ਛਮਾਹੀਆਂ ਦਾ 18 ਲੱਖ ਰੁਪਈਆ ਬਣ ਗਿਆ।
ਠੀਕ ਹੈ।
18 ਲੱਖ ਰੁਪਈਆ ਇਹਨਾਂ ਨੇ ਬੈਂਕ 'ਚ ਜਮ੍ਹਾਂ ਨਹੀਂ ਕਰਿਆ। ਤੁਸੀਂ ਕਹਿੰਦੇ ਵੀ ਸਾਰਾ ਪੈਸਾ ਤਿੰਨ ਬੰਦਿਆਂ ਦੇ ਨਾਂ ਜੁਆਇੰਟ ਖਾਤਾ ਕਰਕੇ ਬੈਂਕ 'ਚ ਜਮ੍ਹਾਂ ਕਰੋ, ਇਹ ਕਿਉਂ ਨਹੀਂ ਕਰਿਆ? ਕਿਹਦੇ ਕੋਲੇ ਸਾਨੂੰ ਦੱਸੋ। ਕਹਿੰਦੇ ਤੁਹਾਨੂੰ ਕੀ ਲੈਣਾ, ਕਿਸੇ ਕੋਲੇ ਹੋਵੇ। ਅਸੀਂ ਸਟੇਟ ਬੈਂਕ ਕਢਾ ਲਈ ਉਹ ਚੋਂ, ਬੈਂਕ 'ਚ ਉੱਥੇ ਕੋਈ ਪੈਸਾ ਨਹੀਂ। ਕਹਿੰਦੇ ਸਾਡੇ ਤਾਂ 3 ਸਾਲ ਹੋ ਗਏ, ਥੋੜ੍ਹੇ ਨਵੇਂ ਵੀ ਜਿਹੜੇ ਪੁਰਾਣੇ ਤੇ ਉਹ ਵੀ ਕਢਾ ਕੇ ਲੈ ਗਏ। ਉਹ ਇਹਨਾਂ ਨੇ ਕੋਈ ਕਹਿੰਦੇ ਕਿਤੇ ਮਨ ਨਹੀਂ, ਦੇਖੋ ਸੇ ਕਾਨੂੰਨ ਦੀ ਤਾਂ ਉਲੰਘਣਾ ਹੈ, ਇਹਨਾਂ ਦੱਸੋ ਫਿਰ ਕਿਹੜੇ ਬੰਦੇ ਕੋਲੇ ਆ ਉਹ।
ਠੀਕ ਹੈ।
ਹਾਂ, ਜਾਣੇ ਇਹਨਾਂ ਨੇ ਉਹ ਗੱਲ ਨਹੀਂ ਕਰੀ। ਫਿਰ ਮੇਰੇ ਜੁੰਮੇ ਦੋਸ਼ ਲਾਤਾ ਵੀ ਤਾਂ ਇਹਨਾਂ ਨੂੰ ਝੂਠਾ ਦੋਸ਼ ਲਾਇਆ।
ਅੱਛਾ।
ਹਾਂ, ਇਸ ਕਰਕੇ ਮੈਨੂੰ ਕੱਢਿਆ।
ਅੱਛਾ, ਤੁਹਾਨੂੰ ਕੱਢਤਾ ਫਿਰ ਜਥੇਬੰਦੀ ਚੋਂ?
ਹਾਂ, ਫਿਰ ਛੇ ਬੰਦੇ ਹੋਰ ਕੱਢਤੇ।
ਅੱਛਾ।
ਬਲਾਕ ਦਿੜਬੇ ਦੇ, ਕੈਂਪਰ ਦੇ, ਸਾਧਰੀ ਦੇ। ਮੈਂ ਆਖਿਆ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਕੱਢਦੇ ਤੁਸੀਂ ਬਈ? ਚੋਰ ਤਾਂ ਮੈਂ ਆ।
ਠੀਕ ਹੈ।
ਕਹਿੰਦੇ ਤੇਰੇ ਨਾਲ ਸਹਿ ਦਿੰਦੇ ਨੇ, ਬੋਲਦੇ ਨੇ। ਮੈਂ ਬੋਲਦੀ ਤਾਂ ਮੇਰੇ ਘਰ ਵਾਲੀ ਆ ਵੀ, ਫਿਰ ਉਹਨੂੰ ਵੀ ਹਟਾ ਦੀ ਭਾਈ, ਉਹਨੂੰ ਵੀ ਹਟਾਉਂਗੇ। ਚਲੋ ਉੱਥੇ ਗਰਮ ਹੋ ਗਿਆ ਮੈਂ, ਫਿਰ ਥੋੜਾ ਜਿਹਾ ਲੱਲੂ ਆ, ਬਾਹਲਾ ਬਲੱਡ ਵਧ ਜਾਂਦਾ। ਮੈਂ ਕਿਹਾ 10 ਬੰਦਿਆਂ ਦੇ ਵਜਾ ਕੇ ਮੁੱਕੀ ਮਾਰਾਂਗੇ ਤੇਰੇ।
ਵੱਧਦਾ ਕੰਮ। ਹਾਂ, ਠੀਕ ਹੈ, ਇਹ ਫਿਰ ਹੈਗਾ ਵੀ ਚਾਹੀਦਾ ਵੀ ਹੈ ਫਿਰ।
ਪਿੱਛੇ ਹਟ ਗਏ 10 ਬੰਦਿਆਂ ਜਦ ਮੈਂ ਖੜਾ ਹੋ ਗਿਆ। ਜੰਕ ਜੁੰਕ ਨਹੀਂ ਜਾ, ਜਸਵੰਤ ਹੋਰੀ, ਅਮਰੀਕ ਹੋਰੀ।
ਠੀਕ ਹੈ।
ਹਾਂ, ਉਹ ਕੋਈ ਨਾ ਪ੍ਰਧਾਨ ਜੀ ਘਬਰਾ ਨਹੀਂ ਕਰਦੇ, ਚੱਲ ਐਂ ਫਿਰ ਠੰਡੇ ਜਿਹੇ ਛਿੱਟੇ ਮਾਰ ਗਏ। ਕਿਉਂ ਸੱਚ ਜਿਹੜਾ ਸੱਚੇ ਹੈ।
ਤੇ ਆਜ਼ਾਦ, ਫਿਰ ਆਜ਼ਾਦ ਬਾਰੇ ਵੀ ਕਰੋ।
ਆਜ਼ਾਦ ਬਾਰੇ ਜਦ ਮੈਨੂੰ ਇਹਨਾਂ ਨੇ ਕਰਿਆ, ਫਿਰ ਸਾਡੀਆਂ ਮੀਟਿੰਗਾਂ ਦੇ ਵਿੱਚ ਲੌਂਗੋਵਾਲ ਵੀ ਗਿਆ, ਸਾਰੇ ਆਗੂ ਬੁਲਾਏ।
ਠੀਕ ਹੈ।
ਛੇ ਸੱਤ ਮੀਟਿੰਗਾਂ ਕਰੀਆਂ, ਕਹਿੰਦੇ ਵੀ ਤੂੰ ਗਲਤੀ ਮੰਨ।
ਇੱਕ ਸੱਚ ਵਿਚਾਲੇ ਗੱਲ ਰਹਿ ਗਈ, ਦਰਸ਼ਨਪਾਲ ਦੀ ਕਿਹੜੀ ਜਥੇਬੰਦੀ ਹੈ?
ਦਰਸ਼ਨਪਾਲ ਨੇ ਬਣਾਈ ਆ ਕ੍ਰਾਂਤੀਕਾਰੀ।
ਇੱਕ ਦੋ
ਇੱਕ ਦੋ ਤਿੰਨ ਕ੍ਰਾਂਤੀਕਾਰੀ ਬਣ ਗਏ ਆ। ਇੱਕ ਤਾਂ ਸਰਜੀਤ ਫੂਲ ਦੀ ਹੋ ਗਈ।
ਠੀਕ ਹੈ।
ਇੱਕ ਦਰਸ਼ਨਪਾਲ ਦੀ ਹੋ ਗਈ, ਦੋ ਬਣ ਗਈਆਂ ਇਹ। ਇਹ ਪਟਿਆਲੇ ਜ਼ਿਲ੍ਹੇ 'ਚ ਇਹਨੇ ਬਣਾ ਲਈ ਦਰਸ਼ਨਪਾਲ।
ਬਣਾ ਲਈ।
ਹਾਂ।
ਠੀਕ ਹੈ।
ਇਹਦੇ ਨਾਲ ਹੈਂ?
ਇਹਦਾ ਇਕੱਠ ਤਾਂ ਕਦੇ ਦੇਖਿਆ ਨਹੀਂ। ਦਰਸ਼ਨਪਾਲ ਦਾ।
ਦਰਸ਼ਨਪਾਲ ਦਾ ਕਿਤੇ ਕਿਤੇ ਨੇ, ਉਹ ਬੰਦੇ ਸਾਰੇ 15-16 ਨੇ ਇਹਦੇ ਨਾਲ।
ਅੱਛਾ।
ਇੱਕ ਇੱਕ ਬੰਦੀ ਦਾ ਨਜ਼ਾਰੇ ਲੈਂਦੇ ਨੇ, ਉਹ ਪੰਜਾਬ ਦਾ ਪ੍ਰਧਾਨ ਕਹਾਉਂਦਾ, ਚਲੋ। ਅਗਲਾ ਕਹਿੰਦਾ ਪੰਜਾਬ ਦਾ ਪ੍ਰਧਾਨ ਆ। ਦਿੜਬੇ ਵਾਲੇ ਕਹਿੰਦੇ ਵੀ ਬਲਦੇਵ ਦੀ ਵੀ ਗੱਲ ਸੁਣੋ, ਦੋਨੇ ਤਰਫੀ ਗੱਲ ਸੁਣੋ, ਫਿਰ ਸਾਡਾ ਪੇਟਾ ਭਰੂਗਾ। ਇਹਨਾਂ ਦੀ ਵੀ ਸੁਣੋ ਜਿਹੜੇ ਪ੍ਰਧਾਨ ਨੇ ਜਿਹਦੇ ਜੰਮੇ ਦੋਸ਼ ਲਾਇਆ। ਚੱਲ ਇਹ ਜੰਕ ਪਟਾਲ ਅਮਰੀਕ ਕਹਿੰਦਾ ਵੀ ਬਲਦੇਵ ਦੀ ਅਸੀਂ ਗੱਲ ਹੀ ਨਹੀਂ ਸੁਣਨੀ।
ਠੀਕ ਹੈ।
ਫਿਰ ਲੌਂਗੋਵਾਲ ਨੇ, ਜਸਵਿੰਦਰ ਨੇ ਹਾਲਾ ਨਾਰਾ ਮਾਰਿਆ।
ਅੱਛਾ।
ਪਹਿਲਾਂ ਵੀ ਮੇਰਾ ਗੁਪਤ ਜਿਹੜਾ ਮਨ ਮਿਲਿਆ ਸੀ, ਉਹ ਲੌਂਗੋਵਾਲ ਨਾਲ ਸੀ।
ਠੀਕ ਹੈ।
ਬਹੁਤ ਜ਼ਿਆਦੇ। ਇੱਕ ਦਰਬਾਰੇ ਸ਼ਾਹ ਨਾਲ ਸੀ।
ਠੀਕ ਹੈ।
ਜਸਵਿੰਦਰ ਕਹਿੰਦਾ ਵੀ ਇਹ ਤਾਂ ਤੁਸੀਂ ਇੱਕ ਤਰਫੀ ਗੱਲ ਕਰ ਰਹੇ ਹੋ, ਸਾਰਿਆਂ ਨੂੰ ਆਖਿਆ ਜੰਕ ਪਟਾਲ ਉਹਨਾਂ ਨੂੰ, ਅਮਰੀਕ ਉਹਨਾਂ ਨੂੰ, ਦਰਬਾਰੇ ਉਹਨਾਂ ਨੂੰ।
ਤੁਹਾਨੂੰ ਕੱਢਣ ਦੀ ਜਿਹੜੀ ਗੱਲ ਆਈ।
ਹਾਂ, ਕੱਢਣ ਦੀ। ਕਹਿੰਦਾ ਤੁਸੀਂ ਇਹ ਤਾਂ ਸੁਣੋ ਵੀ ਦੋਏ ਤਰ੍ਹਾਂ ਦੀ ਗੱਲ ਸੁਣੋ ਤੁਸੀਂ।
ਠੀਕ ਹੈ।
ਇਹ ਜੇ ਨੁਕਸ ਆਪਾਂ ਕੱਢ ਦਾਂਗੇ। ਬਲਦੇਵ ਨੂੰ ਕਿਉਂ ਨਹੀਂ ਬੋਲਣ ਦੇਣਾ? ਤੁਸੀਂ ਤਾਂ ਸਾਲੇ ਜੰਮੇ ਨਹੀਂ ਤੇ ਨਾ ਮੈਂ ਜੰਮਿਆ ਸੀ ਜਾਂ ਬਲਦੇਵ ਜੰਮਿਆ ਸੀ ਜਥੇਬੰਦੀ 'ਚ।
ਠੀਕ ਹੈ।
ਚਾਹੇ ਭੋਲਾ ਦੀ ਕਿਸੇ ਦੀ ਸਾਈਕਲਾਂ ਦੇ ਭੈਣ ਦਾ ਲੋਕਾਂ ਦੇ ਤਾਂ 7 ਵਜੇ ਜਾਂਦੇ, ਆਥਣੇ 9 ਵਜੇ ਵੜਦੇ।
ਠੀਕ ਹੈ।
ਕਹਿੰਦਾ ਮੈਂ ਨਹੀਂ ਮੰਨਦਾ। ਲੌਂਗੋਵਾਲ ਵੀ ਉੱਠ ਕੇ ਮੀਟਿੰਗ ਦੇ ਵਿੱਚੋਂ ਦਿੜਬੇ ਸਾਡੀ ਮੀਟਿੰਗ ਦੀ ਉੱਠ ਖੜਿਆ ਪਰਾਂ।
ਠੀਕ ਹੈ।
10-12 ਬੰਦੇ ਮੇਰੇ ਕਨੀ ਹੋਰ ਆ ਗਏ ਉੱਧਰਲੇ। ਹੁਣ ਉਦੋਂ ਬਾਅਦ ਇਹਨਾਂ ਨੇ 4-5 ਲੱਖ ਦਾ ਘਪਲਾ ਕਰਤਾ ਉਹਨਾਂ ਬੰਦਿਆਂ ਕਨੀ ਜਿਹਤੇ ਮੈਂ ਦੋਸ਼ ਲਾਇਆ ਸੀ।
ਠੀਕ।
ਉਹਦੇ ਕਨੀ ਵੀ ਬਹੁਤ ਘਪਲਾ ਸੀ।
ਅੱਛਾ।
ਨਾਲੇ ਉਹਦੇ ਕੋਈ ਜੁਆਇੰਟ ਖਾਤਾ ਤੇ ਨਹੀਂ, ਉਹ ਪਤਾ ਨਹੀਂ ਬੈਂਕ ਚੋਂ ਕਿਵੇਂ ਕਢਾਉਂਦੇ ਸੀ ਪੈਸੇ। ਉਹ ਇਹਨਾਂ ਨੂੰ ਹੁਣ ਬਾਅਦ ਚ ਪਤਾ ਲੱਗਿਆ। ਚੱਲ ਮੈਂ ਹੁਣ ਆਖਿਆ ਫਿਰ ਇੱਕ ਦਿਨ ਮੈਨੂੰ ਉੱਥੇ ਮਿਲ ਜਾਂਦੇ ਦਿੜਬੇ, ਸਾਡੀ ਵੀ ਆਜ਼ਾਦ ਵਾਲਿਆਂ ਦੀ ਮੀਟਿੰਗ ਹੁੰਦੀ ਆ ਉੱਥੇ ਗੁਰਦੁਆਰੇ 'ਚ।
ਠੀਕ ਹੈ।
ਇਹਨਾਂ ਦੀ ਵੀ ਹੁੰਦੀ ਹੈ। ਚੱਲ ਫਿਰ ਆਗੂ ਕਹਿੰਦੇ ਆ ਜਾ ਬਲਦੇਵ ਸਿੰਘ ਬਾਈ, ਆ ਜਾ। ਹੁਣ ਨੂੰ ਮੈਂ ਫੁੱਦੂ ਥੋੜੀ ਆ ਯਾਰ। ਸੂਰਮਾ ਇਨਸਾਨ ਆ ਮੈਂ।
ਠੀਕ ਹੈ।
ਕਹਿੰਦਾ ਤੇਰੇ ਤਾਂ ਬਾਈ ਕੋਈ ਕਮੀ ਨਹੀਂ ਨਿਕਲੀ, ਸਾਰੇ ਪਿੰਡ ਯਾਦ ਕਰਦੇ ਨੇ। ਜੇ ਤੂੰ ਆ ਜਾਏਂਗਾ ਨਾ ਯਾਦ 'ਚ ਸਾਰੇ ਆ ਜਾਂਗੇ ਅਸੀਂ। ਇਹ ਵੀ ਲੌਂਗੋਵਾਲ ਵੀ ਫੋਨ ਕਰੀ ਜਾਂਦਾ। ਮੈਂ ਨਾ ਵੀ ਹੁਣ ਤਾਂ ਮੈਂ ਦੇਖੋ ਸੇਵਾ 'ਚ ਲੱਗ ਗਿਆ।
ਹੁਣ ਤੁਸੀਂ ਫਿਰ ਗੁਰੂ ਦੀ ਸੇਵਾ 'ਚ ਲੱਗ ਗਏ?
ਹਾਂ।
ਮਨ ਟੁੱਟ ਗਿਆ?
ਮਨ ਟੁੱਟ ਗਿਆ ਉਧਰੋਂ। ਹੁਣ ਮੈਂ ਇਸੇ ਮੇਰੀ ਸਲਾਹ ਹੈ ਫਿਰ ਇਹ ਪਹਿਲਾਂ ਦਿਲਬਾਗ ਹਰੀਗੜ੍ਹ ਕੱਢਿਆ ਇਹਨਾਂ ਨੇ।
ਹਾਂ।
ਗੁਰਜੀਤ ਬਾਬੇ ਦਾ ਭਾਈ।
ਠੀਕ ਹੈ।
ਇਹ ਵੀ ਬਹੁਤ ਸਿਆਣਾ ਬੰਦਾ ਹੈ। ਬਹੁਤ ਬੁਲਾਰਾ ਹੈ।
ਇਹ ਕਿਹੜੀ ਚ ਹੈ ਹੁਣ?
ਇਹ ਹੁਣ ਆਜ਼ਾਦ ਇਹਨਾਂ ਦੀ ਬਣਾਈ ਹੈ ਨਾ ਫਿਰ ਜਦ।
ਆਜ਼ਾਦ ਚ ਹੈ, ਠੀਕ ਹੈ।
ਜਦ ਇਹ ਹੁਣ ਪਾੜਦੇ ਪਾੜਦੇ ਹੋ ਗਏ, ਚੱਲ ਇਹਨਾਂ ਨੇ ਫਿਰ ਮੈਨੂੰ ਵੀ ਬੁਲਾ ਲਿਆ। ਫਿਰ ਅਸੀਂ ਮੀਟਿੰਗ ਕਰੀ ਆਪਣੇ ਗੱਜੂ ਮਾਜਰੇ ਦੇ, ਸਦਰਪੁਰ ਦੇ, ਲੀਲਾ ਚੋਟੀਆਂ।
ਠੀਕ ਹੈ।
ਅੱਛਾ, ਗੁਰਚਰਨ ਮਾਸਟਰ ਜਾਂ ਮੂਨ ਕਦੇ ਹੋਰ 60-70 ਆਗੂ ਇਹਨਾਂ ਨੇ ਕੱਢਤੇ।
ਕੱਢਤੇ। ਹੁਣ ਕਿੰਨੀਆਂ ਜਥੇਬੰਦੀਆਂ ਨੇ ਕੁੱਲ?
ਹੁਣ ਬਣ ਗਈਆਂ 32।
ਮੈਂ ਕਹਿੰਦਾ 32 ਤੋਂ ਵੀ ਵੱਧ ਗਈਆਂ, ਇੱਕ ਲੱਖੇ ਸਿਧਾਣੇ ਨੇ ਬਣਾ ਲਈ।
ਹੈਂ?
ਲੱਖੇ ਸਿਧਾਣੇ ਨੇ।
ਲੱਖੇ ਸਿਧਾਣੇ ਨੇ, ਉਹ ਤਾਂ ਪਹਿਲਾਂ ਹੀ ਆ, ਲੱਖੇ ਸਿਧਾਣੇ ਨੂੰ ਆਪਾਂ ਇੰਨੇ ਆਗੂਆਂ ਨੇ ਕੱਢਿਆ। ਵੀ ਆਪਾਂ ਹੁਣ ਘਰੇ ਬੈਠੀਏ ਕਿ ਕਿਵੇਂ ਕਰਨਾ? ਮੈਂ ਦੇਖ ਲਓ ਭਾਈ, ਘਰੇ ਤਾਂ ਨਹੀਂ ਵੈਸੇ ਸਾਥੋਂ ਬੈਠਾ ਜਾਣਾ, ਕੋਈ ਨਸ਼ਾ ਇਹੋ ਜਿਹੀ ਚੀਜ਼ ਹੈ।
ਠੀਕ ਹੈ।
ਕਹਿੰਦਾ ਫਿਰ ਕੀ ਬਣਾਈਏ? ਇਹਨਾਂ 'ਚ ਰਲੀਏ ਦੁਬਾਰੇ? ਮੈਂ ਇਹਨਾਂ 'ਚ ਵੀ ਨਹੀਂ ਰਲਣ ਦਾ ਕੰਮ, ਉਹਦੇ ਨਾਲੋਂ ਘਰੇ ਕੰਮ ਕਰ ਲਓ। ਅਣਖ ਮੜਕ ਗੇਰ ਕੇ ਨਹੀਂ ਬੰਦੇ 'ਚ ਜਾਇਆ ਕਰਦੇ ਹੁੰਦੇ।
ਠੀਕ ਹੈ।
ਚੱਲ ਫਿਰ ਇਹ ਕਹਿੰਦੇ ਕੀ ਸਲਾਹ ਦਿੰਦਾ? ਮੈਂ ਸਲਾਹ ਇਹ ਹੈ, ਆਪਣੀ ਪਾਰਟੀ ਅੱਡ ਬਣਾ ਲਓ। ਜਦ ਇਹ ਉਗਰਾਹਾਂ ਅੱਡ ਹੋਇਆ ਨਾ, ਮੈਨੂੰ ਇਹਦੀਆਂ ਜੜ੍ਹਾਂ ਦਾ ਪਤਾ ਹੈ।
ਠੀਕ ਹੈ।
ਮੈਂ ਇਹਦੇ ਕੰਨੀ ਕੌਣ ਸੀ, ਇਹਦੇ ਕੰਨੀ ਤਾਂ ਸਾਰਾ 600 ਦਾ ਇਕੱਠ ਹੋਇਆ ਸੀ, 700 ਦਾ। ਉੱਥੇ ਸਾਬੋ ਕੀ ਤਲਵੰਡੀ ਉਦੋਂ ਬਾਅਦ ਕਰਿਆ ਸੀ, ਉੱਥੇ 5000 ਦਾ ਇਕੱਠ ਹੋਇਆ ਸੀ।
ਠੀਕ ਹੈ।
ਪੰਜ ਮੀਟਿੰਗਾਂ ਕਰੀਆਂ ਸੀ। ਸਾਰਿਆਂ ਨੇ ਫਿਰ ਰਾਏ ਦਿੱਤੀ ਵੀ ਭਾਈ ਆਪਾਂ ਪਾਰਟੀ ਅੱਡ ਬਣਾਓ, ਜੇ ਆਪਣੇ 'ਚ ਸੱਚਾਈ ਹੋਊ ਆਪਣੀ ਪਾਰਟੀ ਵਧੂਗੀ। ਜੋਗਿੰਦਰ ਕੋਲੇ ਪਹਿਲਾਂ ਕੀ ਸੀ? ਜੇ ਸੱਚਾਈ ਸੀ ਤਾਂ ਹੀ ਪਾਰਟੀ ਸਾਰੀਆਂ ਤੋਂ ਵਧ ਗਈ।
ਅੱਛਾ, ਸੋਮਾ ਵੀ ਪੂਰਾ ਹੋਇਆ, ਪਿੱਛੇ ਨਹੀਂ ਮੁੜਦਾ।
ਸੋਮਾ ਬੰਦਾ ਸੂਰਮਾ ਹੈ, ਦਿਲਬਾਗ ਵੀ ਸੂਰਮਾ ਹੈ।
ਮੈਂ ਦੇਖਿਆ ਉੱਥੇ ਆਪਣਾ ਮੂਹਰੇ ਹੋ ਕੇ ਉਹਦੇ ਪਾਣੀ ਦੀਆਂ ਬੁਛਾੜਾਂ ਦੇ ਆਪ ਪ੍ਰਧਾਨ ਮੂਹਰੇ ਤੀ।
ਪ੍ਰਧਾਨ ਮੂਹਰੇ ਭੱਜਦਾ ਨਹੀਂ ਹੈਗਾ।
ਉੱਤੇ ਗੋਲੇ ਵੀ ਡਿੱਗੇ ਉਹਦੇ, ਭੱਜਿਆ ਨਹੀਂ, ਕਹਿੰਦਾ ਮਾਰ ਦੋ।
ਮਾਂ ਭੱਜਦਾ ਨਹੀਂ, ਸਾਰੀਆਂ ਉਹਦੀਆਂ ਪਰਖਾਂ ਕਰੀਆਂ ਹੋਈਆਂ ਨੇ।
ਅੱਛਾ।
ਹਾਂ, ਜਿੱਥੇ ਜਿੱਥੇ ਵੀ ਧਰਨਾ, ਜਿਵੇਂ ਸਭ ਦੀ ਪਰਖ ਕਰੀ ਹੋਈ ਹੈ, ਭੱਜਦਾ ਕਿਹੜਾ ਹੈ? ਜਿਹੜਾ ਮਾਈਕ 'ਚ ਬੋਲਦੇ ਨੇ, ਉਹਦੇ ਗੜਕੇ ਨਾਲ ਬੋਲਦੇ ਨਾ, ਮੁੱਛਾਂ ਨੂੰ ਵੱਟ ਦੇ ਕੇ, ਫਿਰ ਉਹਨਾਂ ਦੇ ਵੀ ਕਈ ਵਾਰੀ ਗਾਲਾਂ ਨਿਕਲਦੀਆਂ ਨੇ ਮੇਰੇ ਤੋਂ ਜਾਂ ਪੁੱਠੇ ਆਉਂਦੇ ਨੇ। ਵੀ ਸਾਲੇ ਮਾਈਕ 'ਚ ਤਾਂ ਤੁਸੀਂ ਕੀ ਬੋਲਦੇ ਤੇ।
ਠੀਕ ਹੈ।
ਵੀ ਸਾਨੂੰ ਮਰਨਾ ਲੱਗੂ, ਸਾਨੂੰ ਫਲਾਣਾ ਕਰਨਾ ਲੱਗੂ। ਚਲੋ ਉੱਥੋਂ ਫਿਰ ਇਹ ਜਦ ਇਹ ਗੱਲਾਂ ਸਾਰੀਆਂ ਪੰਜ ਮੀਟਿੰਗਾਂ ਹੋਈਆਂ, ਮੈਂ ਪਾਰਟੀ ਅੱਡ ਬਣਾ ਲਓ, ਜੇ ਆਪਣੀ ਸੱਚਾਈ ਹੋਈ ਆਪਣੀ ਪਾਰਟੀ ਵਧੂ। ਹੁਣ ਆਜ਼ਾਦ ਪਾਰਟੀ ਨੇ ਇਹਨਾਂ ਦੇ ਪੈਰ ਹਿਲਾ ਰੱਖੇ ਨੇ। ਕਿਆ ਬੜਾ ਕੁਛ ਮਰਾਣਾ। ਜਾਂ ਪਹਿਲੀ ਵਾਰ ਅਸੀਂ ਨੌ ਧਰਿਆ ਪਾਰਟੀ ਦਾ ਲੌਂਗੋਵਾਲ 'ਚ ਇਕੱਠ ਕਰਿਆ।
ਹਾਂ।
10,000 ਦਾ ਇਕੱਠ ਸੀ ਪਹਿਲੇ ਦਿਨ।
ਠੀਕ ਹੈ।
ਨਹੀਂ, ਇੰਨਾ ਇਕੱਠ ਨਹੀਂ ਹੁੰਦਾ, ਗੱਡੀਆਂ ਖੜ੍ਹਨ ਨੂੰ ਥਾਂ ਨਹੀਂ ਸੀ। ਇਹ ਆਗੂ ਸਾਰੇ ਬੇਦੋਸ਼ੇ ਕੱਢੇ ਹੋਏ ਨੇ। ਮੈਂ ਹੁਣ ਇੱਧਰ ਧੂਰੀ, ਨਾਭਾ, ਮੈਂ ਇੱਧਰ ਗੁਰਦੁਆਰਿਆਂ 'ਚ ਰਿਹਾ, ਮੈਂ ਬੋਰੀਆਂ ਵੰਡੀਆਂ ਨੇ ਸਾਰੇ ਏਰੀਆ 'ਚ। ਉਹ ਪਿੰਡ ਕਿੱਥੇ ਹੈ, ਕਿਹੜਾ ਹੈ ਵੀ ਜਿੱਥੇ ਆਜ਼ਾਦ ਵਾਲਿਆਂ ਦਾ ਝੰਡਾ ਨਹੀਂ ਹੈਗਾ? ਆਪਣਾ ਸ਼ਿੰਗਾਰਾ ਮਾਨ, ਉਹ ਵੀ ਇੱਕ ਦਿਨ ਬੋਲ ਰਿਹਾ ਸੀ, ਕਹਿੰਦਾ ਇਹਨਾਂ ਦੀਆਂ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਦੇਖੋ ਇਹਨਾਂ ਦਾ ਸ਼ਬਦ ਕਿੱਧਰ ਵਗ ਗਿਆ।
ਵੀ ਇਹਨਾਂ ਦੀਆਂ।
ਦੇਖੋ ਕਿੱਥੇ ਵਗ ਗਈ ਗੱਲ, ਇਹ ਬਹੁਤ ਵੱਡੀ ਗੱਲ ਹੈ ਇਹ।
ਠੀਕ ਹੈ।
ਨਾਲੇ ਤਾਂ ਜੋੜ ਮੇਲਾ ਅਸੀਂ ਇਹਨਾਂ ਦੇ ਨਾਲ ਆ, ਨਾਲੇ ਟੇਢੀ ਨੂੰ ਹਿੰਦੂ ਕੰਨ ਕਰਦੀ ਹੈ ਨਹੀਂ।
ਬਿਲਕੁਲ।
ਸਵਾਲ ਹੋਇਆ। ਬੋਲਦਾ ਕੀ ਬੋਲਦਾ? ਇਹ ਹੈ ਕਿ ਵੀ ਸਾਡੀਆਂ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਮੰਗਾਂ, ਉਹੀ ਮੰਗਾਂ ਇਹਨਾਂ ਇਹਨੇ ਸਾਡੀਆਂ ਮੰਨਣੀਆਂ ਚਾਹੀਦੀਆਂ ਨੇ।
ਠੀਕ ਹੈ।
ਇਹਨਾਂ ਦੀਆਂ ਮੰਗਾਂ ਜੋ ਇਹ ਮੰਗਦੇ ਨੇ ਦੋਏ ਕੌਮਾਂ ਮੰਨਣੀਆਂ ਚਾਹੀਦੀਆਂ ਨੇ ਕਹਿੰਦਾ।
ਇਹਨਾਂ ਦੇ ਫਿਰ ਫਰਕ ਪੈ ਗਿਆ ਉਹੀ।
ਫਰਕ ਇਹਨਾਂ ਦਾ ਹੋ ਗਿਆ ਨਾ। ਸਮਝ ਗਏ?
ਵੀ ਆਪਣਾ ਤਾਂ ਹੈ ਹੀ ਨਹੀਂ ਕੰਮ ਇਹ।
ਹਾਂ, ਬਸ ਗੱਲ ਤਾਂ ਹਾਂ, ਅਸੀਂ ਇਹਨਾਂ ਦੇ ਨਾਲ ਆ।
ਵੀ ਸਾਡੀਆਂ ਤਾਂ ਮੰਗਾਂ ਹੀ ਨਹੀਂ।
ਹੁਣ ਮੰਗਾਂ ਉਹੀ ਨੇ।
ਸਰਕਾਰ ਵਿੱਚੋਂ ਪਾੜ ਕੇ ਰੱਖਦੀ ਹੈ, ਪਾਟੇ ਹੋਏ ਅਸੀਂ। ਜੇ ਅਸੀਂ ਸਾਰਾ ਪੰਜਾਬ ਵੀ, ਹੋਰ ਸਾਡੇ ਨਾਲ ਸੂਬਾ ਕੋਈ ਨਾ ਜੁੜੇ, ਕੱਲਾ ਪੰਜਾਬ ਵੀ ਇੱਕ ਪਿੰਡ ਦੇ ਵਿੱਚੋਂ ਜੇ 10 ਬੰਦੇ ਦਿੰਦੇ ਨੇ, ਤਾਂ ਵੀ ਸਾਡਾ ਬਹੁਤ ਵੱਡਾ ਇਕੱਠ ਹੈ, 12,700 ਪਿੰਡ ਬਣਦਾ ਸਾਡਾ ਪੰਜਾਬ ਦਾ।
60,000 ਬੰਦਾ ਬਣ ਗਿਆ।
ਹਾਂ, 60,000 ਦਾ ਇਕੱਠ ਇਹ ਲੱਗਦਾ ਵੀ ਲੱਖਾਂ ਦਾ ਹੈ।
ਲੱਖਾਂ ਦਾ ਹੈ।
ਕੱਲੇ ਅਸੀਂ ਮੰਗ ਮਨਾ ਲਾਂਗੇ। ਪਰ ਇੱਥੇ ਸਾਡਾ ਫਰਕ ਹੈ।
ਠੀਕ ਹੈ।
ਹਾਂ, ਹੁਣ ਰਾਜੇ ਵਾਲਾ ਆ ਗਿਆ, ਇਹ ਪਸੌਰਾ ਆ ਗਿਆ, ਇਹ ਰੁਲਦੂ ਮਾਨਸਾ, ਜਦੋਂ ਉੱਥੋਂ ਭੱਜੇ ਨੇ, ਹੁਣ ਇਹ ਮਨ ਮਨੌਤੀ ਤਾਂ ਹੋ ਗਈ ਵੀ ਤੁਹਾਡੇ ਖਤਮ ਕਰਤੇ ਸੀ ਕਾਨੂੰਨ, ਯਾਨੀ ਲਿਖਤੀ ਰੂਪ ਨਹੀਂ ਲੈਤਾ। ਜ਼ਮੀਨਾਂ ਵੀ ਇਹਨਾਂ ਨੂੰ ਲਿਖਤੀ ਰੂਪ ਮਿਲ ਜਾਂਦਾ ਇਹਨਾਂ ਨੂੰ, ਫਿਰ ਵੋਟਾਂ ਨੇੜੇ ਆ ਗਈਆਂ।
ਉਹ ਡੱਲੇਵਾਲ ਤਾਂ ਕਹਿੰਦੇ ਬੈਠਾ ਉੱਥੇ ਰਹੇ ਪਿੱਛੋਂ।
ਹੈਂ?
ਡੱਲੇਵਾਲ ਕੱਲਾ ਕਹਿੰਦੇ, ਕਹਿੰਦਾ ਤੇ ਕਿਹਾ ਵੀ ਤੁਸੀਂ ਹਜੇ ਨਾ ਜਾਓ ਆਪਾਂ।
ਆਹੋ, ਇਹਨੇ ਤਾਂ ਕਿਹਾ, ਇਹ ਤਾਂ ਕਈ ਪਾਰਟੀਆਂ ਨੇ ਆਖਿਆ ਤਾਂ।
ਠੀਕ ਹੈ।
ਜਾਣ ਨੂੰ ਵੀ ਭੈ ਹੋ ਗਿਆ, ਜੇ ਕੱਲਾ ਉਗਰਾਹਾਂ ਵੀ ਰਹਿ ਜਾਂਦਾ, ਇਹਨਾਂ ਦੇ ਵੀ ਕੋਈ ਗੱਲ ਨਹੀਂ, ਬਹੁਤ ਵੱਡੀ ਗਿਣਤੀ ਦੀ ਉਗਰਾਹਾਂ ਦੀ।
ਹਾਂ, ਤਾਂ ਜਾਈਏ ਜਾਂਦੇ ਨੇ।
ਹਾਂ, ਕਿਸਾਨ ਤਾਂ ਹੁਣ ਇਹ ਚਾਹੇ ਨਾ ਜਾਣ, ਡੱਲੇਵਾਲ ਨਾਲ ਕਿੰਨੀ ਦੁਨੀਆ ਜੁੜ ਗਈ।
ਜੁੜ ਗਈ।
ਸਾਰੇ ਮੁਲਾਜ਼ਮ ਜੁੜ ਗਏ, ਸਾਰੀਆਂ ਪਾਰਟੀਆਂ ਆਦਾ ਨਾਰਾ ਮਾਰਦੀਆਂ ਨੇ। ਕਰਕੇ ਜੇ ਇੱਕ ਮਨ ਹੋ ਕੇ ਚੱਲਣ ਨਾ, ਸਰਕਾਰ ਨੂੰ ਤਾਂ ਹੱਥ ਨੂੰ ਮਨਾ ਲੈਣ।